ਲੈ ਆ ਹੀ ਗਿਆ ਈ। ਉਹ ਮੈਂ ਤੇ ਕਦੋਂ ਦਾ ਉਡੀਕਣ ਡਿਆ ਸੀ।
ਕਿਉਂ?
ਉਹ ਕੰਮ ਸੀ ਯਾਰ ਤੇਰੇ ਨਾਲ ਇੱਕ। ਇੱਧਰ ਆ ਬਹਿ ਮੇਰਾ ਪੁੱਤ।
ਦੱਸੋ।
ਉਹ ਮੇਰੀ ਗੱਲ ਸੁਣ, ਕੁੜੀ ਨੂੰ ਨਗਦ ਪੈਸੇ ਦੇ ਕਿ ਚੈੱਕ ਦੇ ਆਈਏ?
ਚੱਲੇ ਹੁਣ?
ਆਹੋ।
ਜੇ ਤੇ ਡੈਡੀ ਤੁਸੀਂ ਮੇਰੀ ਮੰਨੋ ਨਾ, ਚੈੱਕ ਹੀ ਦੇ ਆਓ, ਕਿਉਂਕਿ ਰਕਮ ਵਾਹਵਾ ਏ।
ਹੈਂ, ਗੱਲ ਤੇਰੀ ਠੀਕ ਆ।
ਹੋ ਸਕਦਾ ਬੈਂਕ ਚੋਂ ਮਿਲਣ ਵੀ ਨਾ ਇੰਨੇ ਪੈਸੇ, ਤੇ ਜੇ ਮਿਲ ਗਏ ਤੇ ਫਿਰ ਡਰ ਲੱਗਾ ਰਹਿਣਾ ਵਾ ਤੁਹਾਨੂੰ ਜਾਂਦਿਆਂ।
ਇਤਨਾ ਕਰਦਾ ਫਿਰ, ਸਾਈਨ ਕਰਕੇ ਨਾ।
ਆਹੋ।
ਤੇ ਉਹਨਾਂ ਨੂੰ ਫੜਾ ਆਉਂਦੇ ਤੇ ਉਹਨਾਂ ਕੋਲ ਡੇਟ ਉਧਰ ਪਾ ਲਿਓ ਜਦੋਂ ਤੁਹਾਨੂੰ ਲੋੜ ਹੋਊਗੀ।
ਬਸ ਬਸ।
ਠੀਕ ਨੀ?
ਹੋਰ।
ਆਹੋ, ਤੇ ਫੇਰਾ ਮਾਰਨ ਦੀ ਲੋੜ ਨਾ ਪਊ ਮੁੜ ਕੇ।
ਤੇ ਜੇ ਕਢਾ ਕੇ ਦੇਣੇ ਪੈਸੇ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਗੱਡੀ ਤੇ ਤੇ ਜਾਣਾ ਵਾ।
ਉਹ ਯਾਰ ਐਵੇਂ ਰਿਸਕ ਜਿਹਾ ਹੁੰਦਾ, ਕੀ ਪਤਾ ਉਹਨੂੰ ਅੱਜ ਲੋੜ ਵਾ ਕਿ ਕੱਲ ਲੋੜ ਵਾ। ਠੀਕ ਨੀ?
ਆਹੋ, ਇਹ ਤੇ ਹੈਗਾ।
ਜਿੱਦਣ ਪੈਸੇ ਦੀ ਲੋੜ ਤੇ ਉਦਣ ਪੈਣੀ ਜਿੱਦਣ ਰਜਿਸਟਰੀ ਹੋਣੀ ਆ। ਠੀਕ ਨੀ? ਉਦਣ ਆਪੇ ਕਢਾ ਲੈਣਗੇ ਉੱਥੋਂ।
ਆਹੋ, ਚਲੋ ਇਦਾਂ ਹੀ।
ਠੀਕ ਨੀ? ਦਿਹਾੜੀ ਪਹਿਲੋਂ ਦੀ ਕਢਾ ਲੈਣਗੇ। ਤੇ ਮੈਂ ਫਿਰ ਚੱਲਿਆ ਉਧਰ ਨੂੰ।
ਕੋਈ ਨਹੀਂ, ਜਾਓ ਤੁਸੀਂ।
ਤੇ ਮੇਰੀ ਗੱਲ ਸੁਣ ਲਾ।
ਹਾਂਜੀ।
ਉਹਨੇ ਵੀ ਮੈਂ ਉਧਰ ਨੂੰ ਚੱਲ ਜਾਂ ਤੇ ਆਹ ਜਿਹੜਾ ਜੀਆ ਜੰਤਾ ਮਗਦੀ ਆ, ਡੰਗਰ ਭੁੱਖੇ ਮਰ ਜਾਣ।
ਉਹ ਦੱਸੋ, ਅਸੀਂ ਕਿਤੇ ਚੱਲ ਜਾਣਾ, ਘਰੇ ਹੀ ਆ।
ਉਹ ਚੱਲ ਨਹੀਂ ਨਾ ਜਾਣਾ, ਮੁੜ ਕੇ ਏਸੀ ਲਾ ਕੇ ਲੰਮੇ ਪੈ ਜਾਣਾ ਸਾਰਿਆਂ ਨੇ।
ਉਹ ਨਾ ਫਿਕਰ ਕਰੋ ਤੁਸੀਂ, ਕੋਈ ਨਹੀਂ।
ਆਹੋ।
ਤੁਸੀਂ ਆਰਾਮ ਨਾਲ ਉਧਰੋਂ ਹੋ ਕੇ ਆਓ।
ਚੱਲ ਠੀਕ ਆ ਫਿਰ। ਜੀਵਨ।
ਹਾਂਜੀ, ਆ ਜਾਓ।
ਉਹ ਕਿੱਥੇ ਆ ਤੂੰ?
ਆਹ ਵੇਖੋ।
ਮੇਰੀ ਗੱਲ ਸੁਣ।
ਹਾਂਜੀ।
ਪਿੰਦਰ ਨਾਲ ਹੋਈ ਆ ਗੱਲ।
ਹੋ ਗਈ ਆ?
ਆਹੋ।
ਤੇ ਕੀ ਆਂਦਾ ਸੀਗਾ?
ਕੋਈ ਉਹਨਾਂ ਦੇ ਜੈਸ ਜੈਸ ਵਾ ਸਾਰੇ ਕੰਮ। ਤੇ ਮੈਂ ਪੁੱਛਣ ਡਿਆ ਸੀ ਪਿੰਦਰ ਨੂੰ, ਮੈਂ ਕਿਹਾ ਚੱਲ ਮਾੜੀ ਮੋਟੀ ਜਾਂਦੇ ਫੇਰ ਸਲਾਹ ਕਰ ਲੈਣਾ ਇੱਕ। ਤੇ ਮੈਂ ਕਿਹਾ ਵੀ ਚੈੱਕ ਦਈਏ ਕਿ ਜਾਂ ਪੈਸੇ ਤੇ ਕਢਾ ਕੇ ਨਗਦ ਦੇਈਏ।
ਅੱਛਾ।
ਤੇ ਮੈਨੂੰ ਕਹਿੰਦਾ ਵੀ ਗੱਲ ਇਸ ਤਰ੍ਹਾਂ ਵੀ ਚੈੱਕ ਦੇ ਦਿਓ।
ਆਹ ਤੇ ਬਹੁਤੀ ਵਧੀਆ ਗੱਲ ਕੀਤੀ ਪਿੰਦਰ ਨੇ, ਹੈਂ। ਮੈਨੂੰ ਤੇ ਇੰਨੀ ਬੜੀ ਖੁਸ਼ੀ ਵੀ ਮੰਨ ਗਏ ਆ।
ਤੇ ਨਾਲੇ ਨਾ ਮੇਰੇ ਦਿਮਾਗ 'ਚ ਵੀ ਇੰਨੀ ਗੱਲ ਆ ਗਈ ਨਾ, ਮੈਂ ਕਿਹਾ ਪੈਸੇ ਕਿੱਥੇ ਚੁੱਕੀ ਫਿਰਾਂਗੇ, ਜਦੋਂ ਉਹਨਾਂ ਨੇ ਆਪਣਾ ਕਾਰੋਬਾਰ ਕਰਨਾ ਉਦੋਂ ਡੇਟ ਪਾਉਣਗੇ ਤਾਂ ਆਪਣਾ ਕਢਾ ਲੈਣਗੇ।
ਵਾਕਿਆ ਸਹੀ ਗੱਲ ਵਾ। ਆਹ ਤੇ ਮੁੰਡੇ ਨੇ ਨਾ ਬੜੀ ਵਧੀਆ ਸਲਾਹ ਦਿੱਤੀ ਆ ਤੁਹਾਨੂੰ। ਚੁੱਪ ਕਰਕੇ ਤੇ ਜਾ ਕੇ ਚੈੱਕ ਹੀ ਉਹਨਾਂ ਦੇ ਹੱਥ ਰੱਖ ਆਉਂਦੇ ਆ, ਤੇ ਜਦੋਂ ਜੀ ਕਰੂ ਆਪਣਾ ਕੈਸ਼ ਕਰਾ ਲਓ।
ਆਹੋ, ਇਹ ਤੇ ਗੱਲ ਵਾ ਨਾ।
ਠੀਕ ਆ ਨਾ?
ਆਹੋ।
ਆਹੋ, ਚਲੋ ਚੱਲੀਏ ਫਿਰ ਟਾਈਮ ਦੇ ਨਾਲ।
ਹੋਰ।
ਆਹੋ।
ਮੈਂ ਫਿਰ ਕੱਢਾਂ ਗੱਡੀ ਫਿਰ?
ਉਹ ਨਹੀਂ ਨਹੀਂ।
ਹਾਂ।
ਗੱਡੀ ਨਹੀਂ ਗੀ ਕੱਢਣੀ।
ਹਾਂ।
ਪਤਾ ਕੀ ਗੱਲ ਵਾ, ਮੇਰਾ ਇਰਾਦਾ ਥੋੜਾ ਜਿਹਾ ਨਾ ਆਉਂਦੇ ਆਉਂਦੇ ਬਾਜ਼ਾਰ ਥਣੀ ਹੋਈਏ, ਥੋੜਾ ਜਿਹਾ ਸਮਾਨ ਮੁੱਕਾ ਸੀ ਘਰ ਦਾ ਤੇ ਲੈ ਆਵਾਂਗੇ।
ਨਹੀਂ, ਫਿਰ ਤੇ ਮੋਟਰਸਾਈਕਲ ਹੀ ਵਾਰਾ ਖਾਣਾ ਫਿਰ ਜੇ ਬਾਜ਼ਾਰ ਜਾਣਾ।
ਗੱਡੀ ਤੇ ਔਂਤਰੀ ਲਾਈ ਨਹੀਂ ਜਾਂਦੀ ਉੱਥੇ ਕਿਤੇ।
ਤੇ ਮੇਰੇ ਕੋਲ ਨਹੀਂ ਇੰਨਾ ਝੋਲੇ ਚੁੱਕ ਕੇ ਤੁਰਿਆ ਜਾਂਦਾ ਏਡੀ ਦੂਰ ਤੱਕ।
ਉਹ ਮੈਂ ਆਪੇ ਚੁੱਕ ਲੂੰ ਝੋਲੇ, ਇੰਨੇ ਝੋਲੇ ਨਹੀਂ ਗੇ ਭਰਨੇ, ਥੋੜਾ ਹੀ ਸਮਾਨ ਵਾ।
ਚੱਲ ਫਿਰ ਠੀਕ ਵਾ, ਫਿਰ ਮੋਟਰਸਾਈਕਲ ਲੈ ਜਾਂਦੇ ਆ।
ਮੋਟਰਸਾਈਕਲ ਕੱਢੋ ਤੁਸੀਂ, ਮੈਂ ਆ ਗਈ ਜੇ।
ਭੜਕਾਉਂਦੇ ਫਿਰਨਾ ਉੱਥੇ।
ਆਹੋ, ਚਲੋ ਚਲੋ, ਤੁਸੀਂ ਕਰੋ ਸਟਾਰਟ, ਮੈਂ ਆ ਗਈ।
ਚੱਲ ਸ਼ੁਕਰ ਵਾ ਮੁੰਡੇ ਮੰਨ ਗਏ, ਮੈਨੂੰ ਤੇ ਇਹੋ ਟੈਨਸ਼ਨ ਸੀ ਪਤਾ ਨਹੀਂ ਮੰਨਣਾ ਕਿ ਨਹੀਂ ਮੰਨਣਾ। ਚੱਲ ਬਾਬਾ ਚੱਲੀਏ ਟਾਈਮ ਨਾਲ। ਲੈ ਮੇਰੇ ਪੁੱਤ ਨੇ ਤੇ ਟੌਰ ਹੀ ਬੜਾ ਕੱਢਿਆ ਵਾ, ਵੀ ਕਿੱਡਾ ਸੋਹਣਾ ਲੱਗਣ ਡਿਆ ਵਾ। ਮੇਰੀ ਗੱਲ ਸੁਣ, ਮੈਂ ਤੇਰੀ ਭੂਈ ਕੋ ਚੱਲੀ ਆ, ਜਾਣਾ ਈ ਆ? ਕਿਉਂ? ਆਜਾ ਚੱਲੀਏ, ਘੁੰਮ ਫਿਰ ਆਵੀਂ, ਅਸੀਂ ਆ ਹੀ ਜਾਣਾ ਵਾ। ਹੈਂ, ਦਾਦੂ ਤੇਰੇ ਵੀ ਚੱਲੇ ਆ ਨਾਲ, ਨਹੀਂ ਜਾਣਾ? ਇੱਕ ਤੇ ਮਾਂ ਨੇ ਪਤਾ ਨਹੀਂ ਕੀ ਸਿਖਾਲ ਛੱਡਿਆ ਮੁੰਡੇ ਨੂੰ, ਬੋਲਦਾ ਨਹੀਂ ਲੋੜ ਤੋਂ ਵੱਧ, ਚੁੱਪ ਕੀਤਾ ਰਹਿੰਦਾ ਵਾ। ਜਿੱਦਾਂ ਮਾਂ ਨੇ ਕਹਿਣਾ ਉਦਾਂ ਹੀ ਕਰਨਾ ਬੱਚੇ ਨੇ। ਬੱਚੇ ਦਾ ਕੀ ਆ ਵਿਚਾਰੇ ਦਾ। ਚੱਲ ਪੁੱਤ ਠੀਕ ਆ ਫਿਰ, ਚੀਜ਼ੀ ਲੈ ਕੇ ਆਊਂ ਤੇਰੇ ਲਈ ਮੈਂ, ਚੰਗਾ? ਠੀਕ ਆ।
ਓਏ ਆ ਗਾ।
ਆ ਤੇ ਜਾਨੀ ਆ। ਆ ਵੇਖ ਲੋ ਮਾਂ ਨੇ ਕਿੱਦਾਂ ਸਿਖਾਲਿਆ ਵਾ। ਹੈਂ, ਮੈਂ ਕਵਾਇਆ ਮੇਰੇ ਨਾਲ ਕੋਇਆ ਹੀ ਨਹੀਂ। ਮੈਂ ਕਿਹਾ ਚੱਲ ਆ ਤੇਰੀ ਭੂਈ ਕੋ ਚੱਲੀ ਆ, ਚੱਲੀਏ। ਮੁੰਡਾ ਬੋਲਿਆ ਹੀ ਨਹੀਂ ਕਿਤੇ।
ਉਹ ਚੱਲ ਕੋਈ ਨਹੀਂ, ਉਹ ਸੰਗਦੇ ਆ ਨਿਆਣੇ ਨਿੱਕੇ ਨਿੱਕੇ ਆ ਨਾ, ਤਾਂ ਕਰਕੇ ਕੋਈ ਗੱਲ ਨਹੀਂ।
ਹਾਏ ਹਾਏ, ਸੰਗਦੇ ਨੀ ਗੇ।
ਹੈਂ?
ਇਹ ਸਾਰਾ ਬੇੜਾ ਗਰਕ ਮਾਵਾਂ ਦਾ ਹੋਇਆ ਵਾ ਵੀ ਦਾਦੀ ਦਾਦੇ ਨਾਲ ਨਹੀਂ ਬੋਲਣਾ, ਇਹ ਨਹੀਂ ਚੰਗੇ।
ਉਹ ਚੱਲ ਕੋਈ ਨਹੀਂ, ਆਉਂਦਿਆਂ ਲੈ ਆਵਾਂਗੇ ਇਹਨਾਂ ਦੇ ਖਾਣ ਪੀਣ ਵਾਸਤੇ।
ਖਾਣ ਪੀਣ ਵਾਸਤੇ ਤੇ ਲੈ ਕੇ ਆਉਂਗੀ, ਦਾਦੀ ਆ ਮੈਂ।
ਆਹੋ।
ਠੀਕ ਆ ਨਾ? ਪਰ ਨਾ ਇਦਾਂ ਨਹੀਂ ਕਰਨਾ ਚਾਹੀਦਾ, ਫਿਰ ਵੀ ਸਾਡੇ ਪੋਤੇ ਪੋਤੀਆਂ ਵਾ।
ਚੱਲ ਗਾ ਯਾਰ, ਅੱਜ ਲਈ ਬੜੀ ਲੇਟ ਹੋਣਾ, ਮੈਂ ਕਿ ਘਰ ਵੀ ਆਉਣਾ ਟਾਈਮ ਨਾਲ।
ਦੁੱਖ ਹੁੰਦਾ ਇਸ ਗੱਲ ਦਾ।
ਚੱਲ ਕੋਈ ਗੱਲ ਨਹੀਂ, ਦੁੱਖ ਕਾਹਦਾ ਵਾ, ਉਹ ਤੇ ਜਾਣ ਕੇ ਟੈਨਸ਼ਨ ਲਈ ਜਾਣ ਡਈ।
ਚਲੋ ਫਿਰ।
ਆਹੋ, ਮਿੰਟੋ ਮਿੰਟ ਫੜਾ ਕੇ ਪੈਸੇ ਤੇ ਘਰ ਆਈਏ ਫਿਰ।
ਹੁਣ ਤੇ ਬੜੀ ਖੁਸ਼ ਵਾ ਕਿ ਉਹਨਾਂ ਨੂੰ ਪੁੱਛਿਆ ਨਹੀਂ ਤੇ ਆਪਣੇ ਆਪ ਹੀ ਸਾਨੂੰ ਪੈਸੇ ਦੇ ਦਿੱਤੇ ਮੁੰਡਿਆਂ ਨੇ। ਪਰ ਇਹਨਾਂ ਦੀ ਵੀ ਗਲਤੀ ਹੈ ਨਾ, ਇੱਕ ਵਾਰੀ ਸਾਡੇ ਨਾਲ ਗੱਲ ਤੇ ਕਰਦੇ। ਜਾ ਕੇ ਤੇ ਦੀਦੀ ਨਾਲ ਗੱਲ ਕਰਦੀ ਆ ਕਿ ਇਹਨਾਂ ਨੂੰ ਪੁੱਛਣਾ ਤੇ ਬਣਦਾ ਵਾ ਨਾ। ਰੋਟੀ ਪਾਣੀ ਖਵਾਉਣ ਨੂੰ ਅਸੀਂ ਸਲਾਹਾਂ ਆਪਸ ਵਿੱਚ ਕਰਕੇ ਤੇ ਆਪਣੇ ਮਾਂ ਪਿਓ ਨੂੰ ਪੈਸੇ ਫੜਾ ਵੀ ਦਿੱਤੇ ਆ। ਇੱਕ ਵਾਰੀ ਉਹਨਾਂ ਨੂੰ ਦੱਸਦੇ ਤੇ ਸਹੀ ਵੀ ਅਸੀਂ ਨਹੀਂ ਦੇਣੇ, ਉਹਨਾਂ ਨੂੰ ਵੀ ਪਤਾ ਲੱਗਦਾ। ਉਦਾਂ ਤੇ ਉਹ ਕਿਸੇ ਨੂੰ ਕੁਝ ਸਮਝਦੇ ਨਹੀਂ ਹੈਗੇ, ਐਦਾਂ ਉਹ ਚੰਗੇ ਬਣ ਜਾਂਦੀ ਹੈ। ਦੀਦੀ ਇੱਧਰ ਆਓ ਹਾਂ।
ਕੀ ਗੱਲ ਹੋ ਗਈ ਹੈ ਨਵ?
ਤੁਹਾਨੂੰ ਕਿਸੇ ਗੱਲ ਦਾ ਪਤਾ ਵਾ ਵੀ ਘਰ ਵਿੱਚ ਹੋਣ ਕੀ ਦਿਆ ਵਾ?
ਕਿਹੜੀ ਗੱਲ ਦਾ?
ਉਹ ਜਿਹੜੇ ਅਮਨ ਨੂੰ ਪੈਸੇ ਦੇਣ ਗਏ ਨੇ, ਪੈਲੀਆਂ ਉਹਨਾਂ ਨੇ ਲੈਣੀਆਂ ਵਾ ਤੇ ਕਰਜ਼ੇ ਅਸੀਂ ਚੁੱਕ ਚੁੱਕ ਕੇ ਤੇ ਉਹਨਾਂ ਨੂੰ ਪੈਸੇ ਦਿੰਦੇ ਫਿਰੀਏ। ਆਹ ਭਲਾ ਕਿੱਦਾਂ ਦੀ ਗੱਲ ਹੋਈ? ਤੇ ਨਾ ਸਾਡੇ ਨਾਲ ਇਹਨਾਂ ਨੇ ਕੋਈ ਸਲਾਹ ਕੀਤੀ ਏ।
ਮੇਰੇ ਨਾਲ ਤੇ ਨਾ ਆਪ ਨੇ ਕੋਈ ਪੁੱਛਿਆ ਹੈਗਾ, ਕੋਈ ਸਲਾਹ ਨਹੀਂ ਹੈਗੀ। ਮੈਨੂੰ ਤਾਂ ਪਤਾ ਵੀ ਨਹੀਂ ਹੈਗਾ। ਮੈਂ ਤਾਂ ਸਵੇਰੇ ਜਦੋਂ ਡੈਡੀ ਫੋਨ ਕਰਨ ਡਏ ਆ ਅਮਨ ਨੂੰ, ਉਦੋਂ ਪਤਾ ਲੱਗਾ ਵਾ ਕਿ ਪੈਸੇ ਦੇਣ ਚੱਲੇ ਉਹਨਾਂ ਨੂੰ।
ਪਰ ਵੈਸੇ ਇਹਨਾਂ ਵਾਲੀ ਵੀ ਹੱਦ ਆ ਨਾ, ਇਹਨਾਂ ਨੂੰ ਪਤਾ ਵੀ ਹੈਗਾ ਵੀ ਉਹ ਕਿੱਦਾਂ ਦੇ ਨੇ।
ਉਹਨੇ ਪਤਾ ਨਹੀਂ ਮੁੜ ਕੇ ਮੋੜਨੇ ਵੀ ਆ ਕਿ ਨਹੀਂ। ਮੰਮੀ ਨੂੰ ਅਜੇ ਵੀ ਨਹੀਂ ਲੱਗਦੀ, ਹਜੇ ਵੀ ਉਹਨੂੰ ਚੁੱਕ ਚੁੱਕ ਦੇਈ ਜਾਣ ਡਈ ਆ।
ਤੇ ਉਹਨਾਂ ਨੂੰ ਕੀ ਲੱਗੇ? ਉਹਨੇ ਮੰਮੀ ਨੂੰ ਫੋਨ ਕੀਤਾ ਹੋਣਾ ਵਾ ਤੇ ਮੰਮੀ ਆਂਦੀ ਹੋਣੀ ਲਓ ਤੁਸੀਂ, ਅਸੀਂ ਤੁਹਾਡੀ ਮਦਦ ਕਰਦੇ ਆ। ਆਪ ਸਾਡੇ ਤੋਂ ਕੱਖ ਹੋਣ ਨਹੀਂ ਦਿਆ ਤੇ ਅਗਲਿਆਂ ਨੂੰ ਪੈਸੇ ਚੁੱਕ ਚੁੱਕ ਦੇਈ ਜਾਓ।
ਦੱਸ, ਸਾਡਾ ਆਪਣਾ ਤੇ ਘਰ ਤਾਂ ਚੱਲਣ ਨਹੀਂ ਡਿਆ ਚੱਜ ਨਾਲ, ਤੇ ਹੁਣ ਉਹਨੂੰ ਕਿੱਥੋਂ ਦੇਈ ਜਾਈਏ ਇੰਨੇ?
ਉਹਨੂੰ ਕਾਹਦਾ, ਲਾਉਣੇ ਤੇ ਅਸੀਂ ਆ, ਉਹਨੇ ਤੇ ਆਰਾਮ ਨਾਲ ਲੈ ਲਏ ਨੇ, ਉਹ ਤੇ ਸਾਈਡ ਤੇ ਆ। ਤੇ ਜਦੋਂ ਮੁੜ ਕੇ ਅਗਲੇ ਨੇ ਕੱਲ ਨੂੰ ਕਿਹਾ ਮੈਂ ਨਹੀਂ ਦੇਣੇ ਹੈਗੇ, ਇਹਨਾਂ ਨੂੰ ਪਤਾ ਵੀ ਹੈਗਾ ਵੀ ਸਾਡੀ ਭੈਣ ਕਿੱਦਾਂ ਦੀ ਹੈ।
ਭੈਣ ਕਿੱਦਾਂ ਦੀ ਅੱਗੋਂ ਸੱਸ ਦਾ ਤੇ ਪਤਾ ਹੀ ਹੈ ਨਾ ਤੈਨੂੰ, ਉਹ ਕਿੱਦਾਂ ਦੀ ਹੈ।
ਉਹਨੇ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ।
ਮੁੜ ਕੇ ਫਿਰ ਵੇਂਦੇ ਰਹਿਣਗੇ ਨਾ ਮੂੰਹ ਤਾਂ ਠਾਂ ਚੁੱਕ ਕੇ। ਇੱਕ ਵਾਰੀ ਇਹਨਾਂ ਦਾ ਫਰਜ਼ ਤੇ ਬਣਦਾ ਹੀ ਸਾਡੇ ਨਾਲ ਗੱਲ ਕਰਦੇ, ਸਾਡੇ ਨਾਲ ਸਲਾਹ ਕਰਦੇ ਵੀ ਹਾਂ ਏਦਾਂ ਮੰਮੀ ਡੈਡੀ ਕਹਿੰਦੇ, ਤੁਸੀਂ ਦੱਸੋ ਅਸੀਂ ਇਹ ਕੰਮ ਕਰੀਏ ਕਿ ਨਾ ਕਰੀਏ।
ਸਾਨੂੰ ਕਿਉਂ ਪੁੱਛਣ ਉਹ? ਅਸੀਂ ਤਾਂ ਘਰ ਦੇ ਕੰਮ ਵਾਲੀਆਂ ਵਾਂ, ਕੰਮ ਕਰਨ ਨੂੰ ਰੱਖੀਆਂ, ਬਸ ਕੰਮ ਕਰੀ ਜਾਓ। ਹੋਰ ਉਹਨਾਂ ਕਾ ਸਲਾਹ ਕਾਹਤੋਂ ਕਰਨੀ ਇਹਨਾਂ ਨੇ? ਕੰਮ ਨਾ ਕਰੋ ਤੇ ਫਿਰ ਕੰਜਰਖਾਨਾ ਪੈ ਜਾਣਾ ਘਰ 'ਚ।
ਓਦਾਂ ਮੰਮੀ ਬਿਮਾਰ ਸੀ, ਹੁਣ ਉੱਥੇ ਜਾਣ ਨੂੰ ਨਹੀਂ ਬਿਮਾਰ?
ਉੱਥੇ ਠੀਕ ਆ, ਉੱਥੇ ਨਹੀਂ ਕੱਖ ਵੀ ਹੁੰਦਾ ਉਹਨੂੰ।
ਤੇ ਜਾ ਕੇ ਮਿੱਠੀਆਂ ਸਲੂਣੀਆਂ ਕਰਾਂਗੇ ਆਪਣੀ ਕੁੜੀ ਦੇ ਨਾਲ।
ਹੁਣ ਇੱਥੋਂ ਦੀਆਂ ਚੁਗਲੀਆਂ ਕਰੂਗੀ ਨਾ।
ਨਾਲੇ ਹੁਣ ਉੱਥੇ ਜਾ ਕੇ ਅਮਨ ਨੂੰ ਦੱਸੇਗੀ ਕਿ ਅਸੀਂ ਮੁੰਡਿਆਂ ਨਾਲ ਸਲਾਹ ਕੀਤੀ ਆ ਤੇ ਉਹਨਾਂ ਨੇ ਆਪਣੇ ਘਰ ਵਾਲਿਆਂ ਨੂੰ ਪੁੱਛਿਆ ਨਹੀਂ ਆ, ਆਂਦੇ ਜਿੱਦਾਂ ਤੁਸੀਂ ਕਰਨਾ ਵਾ ਉਦਾਂ ਹੀ ਕਰ ਲਓ, ਅਸੀਂ ਤੁਹਾਡੇ ਨਾਲ ਆ। ਤੇ ਜਦੋਂ ਇੱਥੇ ਇੰਨਾ ਕੰਮ ਕਰਦੀ ਹੁੰਦੀ ਸੀ ਤੇ ਉਦੋਂ ਦੇ ਬਰਖਲਾਫ ਹੀ ਕਿੰਨਾ ਕੁਝ ਉਹਨੂੰ ਕਹਿੰਦੇ ਹੁੰਦੇ ਸੀ, ਤੇ ਹੁਣ ਸਾਨੂੰ ਬੁਰੀਆਂ ਬਣਾਤਾ ਵਾ ਤੇ ਆਪ ਚੰਗੇ ਬਣ ਗਏ ਨੇ। ਉਹਨੇ ਸਗੋਂ ਮੰਮੀ ਨੂੰ ਪੱਟੀਆਂ ਪੜਾਉਣੀਆਂ ਵਾ ਕਿ ਜੇ ਹੁਣ ਉਹ ਤੁਹਾਡੇ ਵੱਲ ਦੇ ਹੋਏ ਆ ਨਾ ਤੇ ਉਹਨਾਂ ਨੂੰ ਆਪਣੇ ਵੱਲ ਹੀ ਰੱਖੋ, ਸਾਡੇ ਬਰਖਲਾਫ ਭੜਕਾਓਗੇ ਫੇਰ ਉਹਨਾਂ ਨੂੰ।
ਤੇ ਹੁਣ ਇਦਾਂ ਹੀ ਕਰਨਾ, ਹੋਰ ਇਹਨਾਂ ਨੇ ਹੋਰ ਕੀ ਹੋਣਾ ਇੱਥੇ? ਹੁਣ ਵੇਖੀ ਹਾਂ, ਕੋਈ ਨਾ ਕੋਈ ਕੰਜਰਖਾਨਾ ਪੈਣਾ ਹੀ ਪੈਣਾ ਵਾ।
ਉਹ ਤੇ ਪੈਣਾ ਹੀ ਆ, ਜਦੋਂ ਸਾਨੂੰ ਕੁਝ ਪੁੱਛਣਾ ਕਿਛਣਾ ਨਹੀਂ ਆ। ਜੇ ਅਸੀਂ ਹੁਣ ਫੇਰ ਇਹਨਾਂ ਨਾਲ ਗੱਲ ਕੀਤੀ ਨਾ, ਫੇਰ ਲੜਾਈ ਪੈਣੀ ਆ।
ਛੱਡ ਪਰੇ ਨਵ, ਇਹਨਾਂ ਦਾ ਹੀ ਏ। ਹੁਣ ਇਹਨਾਂ ਨੇ ਸਾਡੇ ਤੇ ਆਖੇ ਲੱਗਣਾ ਨਹੀਂਗਾ। ਹੁਣ ਇਹ ਜਾੜ ਲੈਣ ਰੱਖ ਲੈਣ, ਹੁਣ ਇਹਨਾਂ ਦੀ ਮਰਜ਼ੀ ਆ। ਜੇ ਇਹਨਾਂ ਨੂੰ ਕੁਛ ਕਿਹਾ ਤੇ ਸਾਡੇ ਗਲ ਹੀ ਪਾਣਾ ਇਹਨਾਂ ਨੇ। ਨਵ, ਇਹ ਭਾਵੇਂ ਕੁਛ ਕਹਿਣ ਨਾ, ਤੇ ਜੇ ਤੂੰ ਫੇਰ ਕੋਈ ਗੱਲ ਕੀਤੀ ਨਾ, ਮੰਮੀ ਨੇ ਫੇਰ ਇਹਨਾਂ ਨੂੰ ਸਾਡੇ ਖਿਲਾਫ ਭੜਕਾ ਦੇਣਾ ਈ ਓ। ਉਹਨੇ ਫੇਰ ਕੋਈ ਨਾ ਕੋਈ ਗੱਲ ਕਰ ਦੇਣੀ ਆ ਤੇ ਇਹਨਾਂ ਨੇ ਸਾਡੇ ਦੁਆਲੇ ਹੋ ਜਾਣਾ।
ਕੋਈ ਗੱਲ ਨਹੀਂ, ਵੇਖ ਲਾਂਗੇ ਭਲਾ ਕੀ ਕਰਦੀ ਏ।
ਲੈ ਵੀ। ਆ ਗਿਆ ਘਰ ਦਾ ਬੂਹਾ ਖੋਲ।
ਕੋਈ ਨਹੀਂ, ਖੜਕਾਉਣੀ ਆ, ਗੇਟ ਤੇ ਬੰਦ ਕੀਤਾ ਇਹਨਾਂ ਨੇ ਅੱਜ। ਅਮਨ, ਅਮਨ।
ਵੇ ਘਰ ਵੀ ਹੈਗੇ ਕਿ ਨਹੀਂ?
ਮੈਂ ਤਾਂ ਕਹਿੰਦੀ ਆਪਾਂ ਗਲਤੀ ਕਰਤੀ ਆ, ਸਾਨੂੰ ਫੋਨ ਕਰਕੇ ਆਉਣਾ ਚਾਹੀਦਾ ਸੀ। ਪਤਾ ਨਹੀਂ ਹੁਣ ਘਰ ਹੈਗੇ ਵੀ ਆ ਕਿ ਨਹੀਂ।
ਉਹ ਚੱਲ ਖੜਕਾ ਮਾੜਾ ਜਿਹਾ, ਕੋਈ ਗੱਲ ਨਹੀਂ, ਆਏ ਨਾ।
ਮੈਨੂੰ ਤਾਂ ਲੱਗਦਾ ਘਰ ਹੈ ਹੀ ਨਹੀਂ, ਬੂਹਾ ਤਾਂ ਕਦੀ ਬੰਦ ਹੋਇਆ ਹੀ ਨਹੀਂ ਇਹਨਾਂ ਦਾ।
ਉਹ ਚੱਲ ਯਾਰ।
ਚੱਲ ਵੇਖ ਲੈਨੀ ਫਿਰ।
ਹੌਸਲਾ ਕਰਾਂ, 2 ਮਿੰਟ ਆਏ ਤੇ।
ਹਾਏ, ਕੌਣ ਆ ਗਿਆ ਇਸ ਟਾਈਮ?
ਅਮਨ!
ਪਤਾ ਨੀ ਕੌਣ ਹੀ।
ਲੈ ਪੁੱਤ, ਕਿੱਥੇ ਚਲ ਗਈ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਂ ਆਖਣ ਡਈ ਵੀ ਪਤਾ ਨੀ ਕੌਣ ਆ ਗਿਆ ਵਾ।
ਅਸੀਂ ਤੇ ਪੁੱਤ ਇਹ ਸੋਚਿਆ ਵੀ ਤੂੰ ਘਰ ਹੀ ਹੈ ਨੀ ਗੀ ਹੈ।
ਨਹੀਂ ਮੰਮੀ, ਉਹ ਤੁਹਾਨੂੰ ਪਤਾ ਫਿਰ ਆਵਾਜ਼ ਨਹੀਂ ਹੁੰਦੀ ਥੋੜੀ ਕਿਤੇ, ਉਹ ਦੂਰ ਹੁੰਦਾ। ਸਤਿ ਸ਼੍ਰੀ ਅਕਾਲ ਡੈਡੀ।
ਪੁੱਤ ਕਿੱਥੇ ਚੱਲ ਗਏ ਸੀ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆਜੋ।
ਬਾਹਰ ਹੀ ਵੇਖ ਲਿਆ ਕਰ, ਕੋਈ ਆਇਆ ਵਾ।
ਚੱਲ ਨੀਂਦ ਆ ਗਈ ਹੁਣੀ ਕਿਤੇ, ਤੁਹਾਨੂੰ ਪਤਾ ਹੀ ਆ ਰਾਤ ਲਾਈਟਾਂ ਬੰਦ ਰਹਿੰਦੀਆਂ ਵਾ।
ਯਾਰ।
ਹਾਂ।
ਉਹ ਨਾਲੇ ਦੂਰ ਪੈ ਜਾਂਦਾ, ਆਵਾਜ਼ ਘੱਟ ਹੀ ਹੁੰਦੀ ਆ।
ਅੱਛਾ ਅੱਛਾ, ਤੇ ਪ੍ਰਾਹੁਣਾ ਘਰੇ ਹੀ ਆ?
ਹਾਂਜੀ, ਘਰ ਹੀ ਆਜੋ।
ਅੱਛਾ ਅੱਛਾ।
ਹੋਰ ਠੀਕ ਠਾਕ ਸਾਰੇ?
ਵਧੀਆ ਪੁੱਤ ਵਧੀਆ, ਤੂੰ ਸੁਣਾ?
ਵੀਰ ਹੋਣੀ, ਭਾਬੀਆਂ?
ਸਾਰੇ ਠੀਕ ਠਾਕ ਵਾ।
ਆਜੋ ਮੰਮੀ।
ਆਹੋ, ਅੱਜ ਦਾ ਮੌਸਮ ਦਾ ਫਰਕ ਵਾ ਓਦਾਂ।
ਨਹੀਂ, ਹੁਣ ਤੇ 2-3 ਦਿਨ ਹੋ ਗਏ ਵਧੀਆ ਮੌਸਮ।
ਆਹੋ, ਨਹੀਂ ਠੀਕ ਵਾ।
ਪੁੱਤ, ਸੱਸ ਨੀ ਦਿਖੀ ਤੇਰੀ ਕਿਤੇ?
ਆਉਂਦੇ ਮੰਮੀ, ਉਹ ਰੈਸਟ ਕਰਨ ਡੇ ਹੋਣੇ ਆ।
ਅੱਛਾ ਅੱਛਾ।
ਤੁਸੀਂ ਬਹੋ, ਮੈਂ ਲੈ ਕੇ ਆਉਂਦੀ ਪਾਣੀ ਧਾਣੀ।
ਠੀਕ ਆ ਪੁੱਤ। ਮਨਜਿੰਦਰ।
ਹਾਂ।
ਓਦਾਂ ਨਾ ਮੈਨੂੰ ਆਪਣੀ ਧੀ ਦੇ ਘਰ ਆਣ ਕੇ ਸਕੂਨ ਹੀ ਆ ਜਾਂਦਾ ਵਾ, ਬੜੀ ਠੰਡ ਪੈਂਦੀ ਆਣ ਕੇ ਕਿਤੇ ਨਾ। ਰੱਬ ਦਾ ਲੱਖ ਲੱਖ ਸ਼ੁਕਰ ਆ, ਮੇਰੀ ਧੀ ਸੌਖੀ ਆਪਣੇ ਘਰ।
ਉਹ ਚੱਲ ਯਾਰ, ਇਹ ਦੱਸਾਂ ਕੀ ਗੱਲ ਵਾ, ਧੀ ਪੁੱਤ ਆਪਣੇ ਘਰ ਸੌਖਾ ਹੋਏ ਨਾ ਤੇ ਸਾਨੂੰ ਵੀ ਠੰਡ ਵਾ ਦੋਵਾਂ ਜੀਆਂ ਨੂੰ।
ਨਾਲੇ ਇੱਕ ਗੱਲ ਹੋਰ ਵਾ ਨਾ ਵੀ ਵੇਖੋ ਹੁਣ ਪੈਲੀ ਲੈਣ ਲੱਗੇ ਆ, ਆਪਾਂ ਵੀ ਚਲੋ ਮਦਦ ਕੀਤੀ ਆ, ਮੇਰੀ ਧੀ ਦੀ ਇੱਜ਼ਤ ਵਾਜੂਗੀ ਨਾਲੇ ਇਹਦੇ ਨਾਲ ਘਰ ਵਿੱਚ।
ਤੇ ਆਹੋ, ਇਹ ਤੇ ਗੱਲ ਹੈਗੀ ਆ।
ਹੈਂ? ਤੇ ਨਾਲੇ ਮੇਰੇ ਮੁੰਡੇ ਤੇ ਤੁਹਾਨੂੰ ਪਤਾ ਉਦਾਂ ਦੇ ਹੀ ਆ, ਚੱਜ ਨਾਲ ਤੇ ਬੋਲਦੇ ਨਹੀਂਗੇ ਘਰ ਵਿੱਚ ਕਿਸੇ ਨਾਲ, ਤੁਸੀਂ ਵੇਖ ਹੀ ਲਿਆ ਵਾ। ਤੇ ਚੱਲ ਰੱਬ ਨਾ ਕਰੇ ਕਿਤੇ ਲੋੜ ਪਵੇ, ਸਾਡੀ ਧੀ ਤੇ ਸਾਨੂੰ ਸਾਂਭੂਗੀ।
ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਆਪਣੇ ਧੀ ਪੁੱਤ ਕੰਮ ਆਉਂਦੇ ਹੁੰਦੇ ਆ, ਠੀਕ ਨੀ?
ਤੇ ਮੈਂ ਕੀ ਗਲਤ ਕਹਿਤਾ ਵਾ?
ਹੈਂ, ਕੁੜੀ ਕੋਲ ਆ ਕੇ ਕਿੰਨੇ ਕੁ ਚਿਰ ਬੈਠੀ ਰਹੇਂਗੀ?
ਤੇ ਜਦੋਂ ਪੁੱਤ ਨਹੀਂ ਜਦੋਂ ਪੁੱਤ ਨਾ ਸਾਂਭਣਗੇ, ਧੀ ਤੇ ਸਾਂਭੂਗੀ ਨਾ।
ਅਖੀਰ ਉਹਨਾਂ ਨੇ ਕੰਮ ਆਉਣਾ ਵਾ ਪੁੱਤਾਂ ਨੇ।
ਕੀ ਗੱਲ ਵਾ?
ਉਹ ਚੱਲ ਕੋਈ ਸਵਾਦ ਦੀ ਗੱਲ ਕਰੀ।
ਧੀਆਂ ਵੀ ਬਥੇਰਾ ਸਾਂਭ ਲੈਂਦੀਆਂ ਹੁੰਦੀਆਂ ਵਾ।
ਤੈਨੂੰ ਮੈਂ ਕਿਹਾ ਚੁੱਪ ਕਰ ਜਾ, ਸਵਾਦ ਦੀ ਗੱਲ ਕਰਿਆ ਕਰ ਕੋਈ।
ਚੁੱਪ ਕਰ ਜਾ। ਚੱਜ ਨਾਲ ਬੋਲੋ ਮੇਰੇ ਨਾਲ, ਕੁੜਮਾਂ ਦੇ ਘਰ ਆਏ ਜੇ।
ਕਿੱਥੇ ਆਈ ਆਂ ਤੇ ਕੀ ਗੱਲਾਂ ਡਈ ਆਂ ਕਰਨ?
ਕਰਨ ਡਈ ਆ ਗੱਲਾਂ, ਤੁਹਾਡੇ ਨਾਲ ਸਲਾਹ ਕਰਨੀ ਮਾੜੀ ਆ।
ਸਲਾਹ ਕਰਨੀ ਮਾੜੀ ਆ।
ਬੋਲਦੇ ਕਿੱਦਾਂ।
ਹਾਏ, ਮੰਮੀ ਹੁਣਾਂ ਨੇ ਤੇ ਦੱਸਿਆ ਵੀ ਨਹੀਂ, ਉਦਾਂ ਹੀ ਫੋਨ ਫੋਨ ਨਹੀਂ ਕੀਤਾ ਤੇ ਉਦਾਂ ਹੀ ਆਏ, ਸੁੱਖ ਹੋਵੇ। ਚਾਹੇ ਤੇ ਨਾ ਮੈਂ ਫੋਨ ਤੇ ਨਹੀਂ ਕਿਹਾ ਪੈਸਿਆਂ ਵੱਲੋਂ, ਭਾਵੇਂ ਪੈਸਿਆਂ ਬਾਰੇ ਕੋਈ ਗੱਲ ਸਲਾਹ ਸਲੂਹ ਕਰਨ ਆਏ ਹੋਣੇ ਆ। ਚਲੋ ਬਾਅਦ ਚ ਹੀ ਪਤਾ ਲੱਗਦਾ ਵਾ।
ਅਮਨ, ਮੋਟਰਸਾਈਕਲ ਕਿਹਦਾ ਆ?
ਉਹ ਨਾ ਮੰਮੀ ਹੁਣੀ ਆਏ ਆ।
ਹਾਂ, ਸੌਖੀ ਆ?
ਆਹੋ ਸੌਖੀ ਆ, ਮੈਨੂੰ ਤੇ ਦੱਸਿਆ ਵੀ ਨਹੀਂ ਉਹਨਾਂ ਨੇ, ਫੋਨ ਵੀ ਨਹੀਂ ਕੀਤਾ ਵੀ ਆਉਣ ਲੱਗੇ ਆ।
ਠੀਕ ਆ।
ਆ ਜਾਓ ਤੁਸੀਂ।
ਚੱਲ ਮੈਂ ਆ ਗਿਆ, ਮੂੰਹ ਹੱਥ ਧੋਵਾਂ।
ਆ ਜਾਓ ਆਪ, ਮੈਂ ਤੁਹਾਡੇ ਵਾਸਤੇ ਪਾਇਆ।
ਆ ਗਿਆ, ਆ ਗਿਆ ਮੈਂ।
ਆਲਰੇਡੀ।
ਅਮਨ।
ਹਾਂਜੀ ਮੰਮੀ।
ਉਹ ਤੇਰੀ ਮੰਮੀ ਕਿੱਥੇ ਆ?
ਉਹ ਮੰਮੀ ਮੈਂ ਉਹਨਾਂ ਨੂੰ ਬੁਲਾ ਕੇ ਲਿਆਉਂਦੀ ਆ, ਤੁਸੀਂ ਪੀਓ ਆ।
ਚੱਲ ਬੁਲਾ ਕੇ ਲਿਆ ਮੇਰੀ ਧੀ।
ਮੰਮੀ ਕੀ ਕਰਨ ਡੇ?
ਆ ਮੈਂ ਜੋਰ ਸੁੱਟਣੀ।
ਤੇ ਉਹ ਨਾ ਮੰਮੀ ਹੁਣੀ ਆਏ ਜੇ।
ਹੈਂ?
ਮੰਮੀ ਹੁਣੀ ਆਏ ਆ ਤੇ ਆ ਕੇ ਅੱਜ ਮਿਲ ਲਓ।
ਕਦੋਂ ਕਦੇ ਆਏ ਆ?
ਹੁਣੇ ਹੀ ਆਏ ਆ, ਮੈਨੂੰ ਆਪ ਨਹੀਂ ਪਤਾ ਲੱਗਾ।
ਤੂੰ ਤੇ ਗੱਲ ਨਹੀਂ ਕੀਤੀ ਪਿਆ ਹੁਣ।
ਮੈਨੂੰ ਮੰਮੀ ਦੱਸਿਆ ਹੀ ਨਹੀਂ ਉਹਨਾਂ ਨੇ। ਉਹ ਤੇ ਬਾਹਰ ਦਾ ਗੇਟ ਬੰਦ ਹੀ ਹੈ ਤੇ ਪਤਾ ਨਹੀਂ ਕਿੰਨੇ ਨੱਟ ਪਾਤਾ ਵਿੱਚ, ਤੇ ਉਹ ਤੇ ਕਦੋਂ ਦਾ ਦਰਵਾਜ਼ਾ ਖੜਕਾਉਣ ਡੇ ਸੀ।
ਅੱਛਾ। ਉਹ ਪੈਸਿਆਂ ਦਾ ਸੁਣਾ ਦਿੱਤਾ ਹੋਣਾ ਨਾ ਉਹਨੇ।
ਮੈਂ ਮੰਮੀ ਕੀਤੀ ਸੀ ਗੱਲ, ਪਤਾ ਨਹੀਂ ਹੁਣ ਉਹਦੇ ਵੱਲੋਂ ਆਏ ਜਾਂ ਕੀ। ਆਜੋ, ਬੁਲਾਉਣ ਡੇ ਜੇ ਤੁਹਾਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ?
ਹਾਂ ਠੀਕ ਠਾਕ, ਤੁਸੀਂ ਸੁਣਾਓ?
ਹੋਰ ਸੁਣਾਓ?
ਤੁਸੀਂ ਦੱਸਿਆ ਹੀ ਨਹੀਂ ਆਉਣ ਲੱਗਿਆ ਤੇ।
ਚਲੋ ਵਧੀਆ।
ਉਹ ਚੱਲ।
ਝੱਟ ਹੀ ਪੁੱਤ ਤਿਆਰੀ ਹੋ ਗਈ
ਹਾਂ।
ਠੀਕ ਹੈ, ਠੀਕ ਹੈ।
ਤੇ ਮੈਂ ਇਹਨਾਂ ਨੂੰ ਕਿਹਾ ਵੀ ਚਲੋ ਜਾ ਕੇ ਟਾਈਮ ਦੇ ਨਾਲ ਮਿਲ ਆਈਏ।
ਹਾਂਜੀ ਹਾਂਜੀ।
ਆ ਜਾਓ ਮੰਮੀ।
ਭੈਣ ਜੀ ਵੀ ਆ ਗਏ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਸੁਣਾ, ਪਰਿਵਾਰ ਠੀਕ ਹੈ?
ਸਭ ਠੀਕ ਠਾਕ ਜੇ, ਤੁਸੀਂ ਸੁਣਾਓ, ਸਿਹਤਾਂ ਠੀਕ ਆ?
ਹਾਂਜੀ ਸਰ।
ਸਭ ਵਧੀਆ ਭੈਣ ਜੀ, ਤੁਸੀਂ ਆਪਣਾ ਦੱਸੋ, ਠੀਕ ਠਾਕ ਸਾਰੇ?
ਅਸੀਂ ਵੀ ਭੈਣ ਜੀ ਠੀਕ ਠਾਕ ਆ, ਵਧੀਆ ਵਾ ਸਾਰੇ।
ਚਲੋ ਠੀਕ, ਠੀਕ ਹੀ ਚਾਹੀਦਾ ਮਹਾਰਾਜ, ਚਲੋ।
ਹਾਂਜੀ ਹਾਂਜੀ।
ਹੋਰ ਕਾਰੋਬਾਰ ਕਿੱਦਾਂ ਚੱਲਣ ਡਿਆ?
ਹਾਂ ਵਧੀਆ ਜੀ।
ਠੀਕ ਵਾ।
ਪਨੀਰੀ ਬੀਜੀ ਸੀ ਤੇ ਰਾਤ ਲਾਈਟ ਬੰਦ ਰਹਿੰਦੀ ਆ ਤੇ ਦਿਨੇ ਹੁਣੇ ਭਰ ਕੇ ਆਈ।
ਅੱਛਾ ਆ ਹਾਂ ਹਾਂ, ਚੱਲ ਯਾਰ ਕੋਈ ਗੱਲ ਨਹੀਂ, ਦੁਨੀਆ ਦੇ ਨਾਲ ਹੀ ਆ, ਕੀ ਕਰਨਾ ਫਿਰ ਹਨਾ।
ਹਾਂਜੀ ਆਹ ਮਾਹੌਲ ਖਰਾਬ ਹੋਇਆ।
ਮੰਮੀ ਕਹਿਣ ਡਏ ਮੈਨੂੰ ਦੱਸਿਆ ਨਹੀਂ ਤੇ ਮੈਂ ਮੈਨੂੰ ਤੇ ਖੁਦ ਨਹੀਂ ਪਤਾ ਹੋਣਾ।
ਆਹ, ਇਹਨੇ ਗੱਲ ਹੀ ਨਹੀਂ ਕੀਤੀ ਤੇ ਮੈਂ ਤਾਂ ਉੱਥੇ ਲੰਮੀ ਪਈ ਤੇ ਮੈਨੂੰ ਮੰਮੀ ਹੁਣੀ ਆਏ ਆ।
ਅੱਛਾ ਅੱਛਾ, ਨਹੀਂ ਨਹੀਂ, ਪਤਾ ਕੀ ਗੱਲ ਸੀਗੀ, ਅਮਨ ਨੇ ਸਾਨੂੰ ਦੱਸਿਆ ਸੀਗਾ ਕਿ ਪੈਲੀ ਪੂਲੀ ਲੈਣ ਲੱਗੇ ਆ, ਤੇ ਫਿਰ
ਆਹੋ, ਕੀਤੀ ਗੱਲ।
ਮੰਮੀ ਪੀ ਲਓ।
ਮੈਂ ਕੀਤੀ ਇਹਦੇ ਡੈਡੀ ਨਾਲ ਗੱਲ।
ਹੂੰ।
ਇਹ ਫਿਰ ਮੈਨੂੰ ਕਹਿੰਦੇ ਵੀ ਲੇਟ ਨਾ ਹੋਈਏ ਤੇ ਜਿੰਨੀ ਮਦਦ ਸਾਡੇ ਕੋਲ ਹੋ ਸਕਦੀ ਜਾ ਕੇ ਤੇ ਕਰਕੇ ਆਈਏ।
ਹਾਂ,
ਤੇ ਅਸੀਂ ਫਿਰ ਉਸੇ ਵੇਲੇ ਦੋਵੇਂ ਜੀ ਆ ਗਏ।
ਆਹੋ, ਚਲ ਚੰਗਾ।
ਮੈਂ ਕਿਹਾ ਚਲੋ ਪਤਾ ਨੀ ਕਿੰਨੀ ਕੁ ਲੋੜ ਹੋਣੀ ਆ।
ਤੁਹਾਨੂੰ ਖੇਚਲ ਪਾਈ।
ਉਹ ਨਹੀਂ ਨਹੀਂ, ਜਿਹੜਾ ਸਿਹਾਰ ਨਾਲ ਰਲ ਜੇ ਉਹਦੇ ਨਾਲ ਦੀ ਲੋੜ ਕੀ।
ਨਹੀਂ, ਖੇਚਲ ਵਾਲੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਆਹ ਆਹ ਨਾਲੇ ਇਹ ਆ ਵੀ ਮਾਂ ਪਿਓ ਹੀ ਕੰਮ ਆਉਂਦੇ ਹੁੰਦੇ ਆ, ਫਿਰ ਕੀ ਹੋ ਗਿਆ।
ਆਹੋ, ਇਹ ਡਿਆ ਹੀ ਗੱਲ ਕਰਨ। ਹਾਂ, ਤੇ ਇਹਨਾਂ ਦੀ ਨਾਲੇ ਬਣ ਜੂਗੀ ਜਾਇਦਾਦ, ਫਿਰ
ਹਾਂਜੀ ਹਾਂਜੀ।
ਸਹੀ ਗੱਲ ਆ।
ਨਾ ਜੀ ਅੱਗੇ ਨਾ ਠੇਕੇ ਤੇ ਲਈ ਦੀ ਪੈਲੀ,
ਕੀ ਹੈ, ਚਲੋ ਏਦਾਂ ਹੀ ਆ।
ਹਾਂਜੀ ਹਾਂਜੀ।
ਜੱਟ ਤੇ ਅੱਧਾ ਬੰਨੇ ਨਾ ਬੰਨਾ ਹੋਏ ਤੇ ਮੈਂ ਲੈ ਲਾਂ।
ਉਹ 7-8 ਲੱਖ ਦੀ ਠੇਕੇ ਤੇ ਲਈ ਦੀ ਸੀ।
ਆ ਇਹ ਤੇ ਏਦਾਂ ਹੀ ਆ।
ਹਾਂਜੀ ਹਾਂਜੀ ਹਾਂਜੀ।
ਉਹ ਐਤਕੀ ਸੋਚਿਆ ਰੋਡ ਤੇ ਪੈਲੀ ਮਿਲਦੀ, ਉਹ ਥੋੜਾ ਬਹੁਤਾ ਨਾ ਤੁਹਾਨੂੰ ਪਤਾ ਵਾ ਵੀ ਲੋੜ ਪੈ ਜਾਂਦੀ ਆ ਤੇ ਅਸੀਂ ਤੁਹਾਨੂੰ ਖੇਚਲ ਦਿੱਤੀ ਆ।
ਅੱਛਾ ਅੱਛਾ ਅੱਛਾ। ਹਾਂ, ਉਹ ਨਹੀਂ ਨਹੀਂ, ਖੇਚਲ ਵਾਲੀ ਕਿਹੜੀ ਗੱਲ ਵਾ, ਕੋਈ ਗੱਲ ਹੀ ਨਹੀਂ ਗੀ।
ਨਹੀਂ ਨਹੀਂ, ਕੋਈ ਨਹੀਂ ਪੁੱਤ, ਫਿਕਰ ਨਾ ਕਰੋ ਕਿਸੇ ਗੱਲ
ਹਾਂ,
ਹਾਂਜੀ
ਦੀ ਹੈ।
ਹਮ।
ਇੰਨੇ ਕੁ ਪੈਸੇ ਤੇ ਤੁਸੀਂ ਲਓ ਹਾਂ, ਤੇ ਮੁੜ ਕੇ ਬਾਕੀ ਤੁਸੀਂ ਜੇ ਲੋੜ ਹੋਰ ਹੋਊਗੀ ਤੇ ਫੇਰ ਦੱਸਿਓ।
ਨਾਲੇ ਉਹ ਤੇ ਜਿਹੜੀ ਚੀਜ਼ ਅੱਜ ਲਈ ਗਈ ਨਾ, ਉਹਦਾ ਮੁੜ ਕੇ ਦਿਨੋਂ ਦਿਨ ਰਾਤ ਦਾ ਫਰਕ ਪੈਂਦਾ ਜਾਂਦਾ, ਗਾੜੀ ਵਾਧੇ ਹੁੰਦੇ ਨੇ।
ਹਾਂਜੀ।
ਇਹਨਾਂ ਦਾ ਹੀ ਭਾਜੀ ਬਣਾਉਂਦਾ ਹੀ ਆ, ਮੈਂ ਕਿਹੜਾ ਕਿਤੇ ਪਿੱਛੇ ਖੜਨਾ। ਇਹਨਾਂ ਦਾ ਹੀ ਵੀ ਚੱਲ ਬਣ ਜੇ, ਸੌਖੇ ਰਹਿਣਗੇ।
ਨਹੀਂ ਨਹੀਂ ਭੈਣ ਜੀ, ਅਸੀਂ ਸਮਝਦੇ ਆ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਹੈਂ।
ਨਹੀਂ, ਮੈਨੂੰ ਦੱਸਿਆ ਸੀ ਅਮਨ ਨੇ, ਮੈਨੂੰ ਤਾਂ ਬੜੀ ਖੁਸ਼ੀ ਹੋਈ ਇਸ ਗੱਲ ਦੀ ਵੀ ਚਲੋ ਵਧੀਆ ਗੱਲ ਵਾ, ਬਣਾਉਣੀ ਚਾਹੀਦੀ ਜਾਇਦਾਦ।
ਹਾਂ ਹਾਂ ਆਹੋ।
ਨਾਲੇ ਰੋਡ ਤੇ ਪੈਲੀ ਦਾ ਉਦਾਂ ਮੁੱਲ ਆ, ਦਿਨੋਂ ਦਿਨ ਵੱਧਦੀ ਆ।
ਉਹ ਵਧਣਾ ਹੀ ਆ ਪੁੱਤ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਵਧਣਾ ਹੀ ਆ।
ਠੀਕ ਹੈ।
ਮੰਮੀ ਆ ਫੜ ਲਓ, ਪੀ ਲਓ।
ਨਾਲੇ ਕੱਲ ਨੂੰ ਇੱਕ ਗੱਲ ਵਾ
ਹਾਂ,
ਇਹ
ਫੜ ਲਓ ਤੁਸੀਂ।
ਜੀਵਨ, ਕੱਲ ਨੂੰ ਫਿਰ ਆਪਣਾ ਮਰਜ਼ੀ ਕਾਰੋਬਾਰ ਖੋਲ ਸਕਦੇ ਆ,
ਹਾਂਜੀ ਹਾਂਜੀ
ਸਹੀ ਗੱਲ।
ਆਹ ਉੱਥੇ ਤੇ ਸ਼ਹਿਰਾਂ ਦੇ ਲਾਗੇ ਹੱਚਵਾਲ ਲੱਗਦਾ, ਦੁਕਾਨਾਂ ਪਾ ਲਓ ਤੇ ਆਪਣਾ ਕਿਰਾਏ ਤੇ ਚਾੜ ਛੱਡੋ ਤਾਂ ਵੀ ਕੋਈ ਗੱਲ ਨਹੀਂ।
ਸੜਕ ਦਾ ਤੇ ਬੜਾ ਫਾਇਦਾ ਵਾ। ਹਾਂਜੀ ਹਾਂਜੀ ਹਾਂਜੀ। ਉਹ ਨਹੀਂ, ਬੜਾ ਵਧੀਆ, ਬਹੁਤ ਵਧੀਆ ਭੈਣ।
ਜੋ ਮਰਜ਼ੀ ਬਣਾਈ ਜਾਣ, ਇਹਨਾਂ ਦਾ ਹੀ ਬਣਨਾ ਵਾ।
ਹੋਰ ਆ ਇਹਨਾਂ ਦਾ ਹੀ।
ਆਹੋ, ਫਿਰ ਅਸੀਂ ਤਾਂ ਕਰਕੇ ਆਪਾਂ ਦੱਸਿਆ ਨਾ ਤੁਹਾਨੂੰ ਫੋਨ ਕਰਕੇ, ਤੇ ਅਸੀਂ ਕਾਹਲੀ ਕਾਹਲੀ ਚ ਦੋਵੇਂ ਜੀ ਆ ਗਏ।
ਹਾਂ ਹਾਂ, ਨਹੀਂ ਕੋ ਹੈਗੇ, ਚੱਲ ਮੇਰੇ ਕੋਲ ਇਹਦੇ ਕੋ ਵੀ ਤੇ ਕੋ ਮੈਂ ਚੱਲ ਸੋਨਾ ਸਾਨਾ ਵਿੱਚ ਦੇ ਲੈਨੇ ਆ।
ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਫੇਰ ਵੀ ਇਹਨੇ ਤੁਹਾਨੂੰ ਕਹਿਤਾ ਵੀ ਚੱਲ
ਉਹ ਨਹੀਂ, ਵੇਖੋ
ਹਾਂ,
ਥੋੜੀ ਬਹੁਤੀ ਮਦਦ ਕਰੋ।
ਜੀ, ਕੋਈ ਗੱਲ ਹੀ ਨਹੀਂ ਗੀ, ਬੰਦਾ ਮਿਹਨਤੀ ਹੋਣਾ ਚਾਹੀਦਾ ਵਾ ਤੇ ਚਲੋ
ਕੋਈ ਗੱਲ ਨਹੀਂ। ਹਾਂ,
ਹਾਂ, ਹੋਰ
ਸਭ ਕੁਝ ਬਣ ਜਾਂਦਾ ਫਿਰ।
ਇੱਥੇ ਕਿਹੜੀ ਕੋਈ ਓਪਰੀ ਗੱਲ ਆ,
ਹਾਂ,
ਠੀਕ।
ਨਾਲੇ ਸਾਡੇ ਵਿੱਚ ਕਿਹੜਾ ਕੋਈ ਭੈਣ ਜੀ ਵੰਡਿਆ ਵਾ।
ਮੈਂ ਤਾਂ ਆਖਿਆ ਮਨ ਚ ਨਾ ਕਰੀ ਵੀ ਮੇਰੇ ਕੋਲ ਸੋਨਾ ਖਰੇ ਲੈ ਲਿਆ ਜਾਂ ਕਿੱਦਾਂ, ਤੇ ਮੈਂ ਫੇਰ ਬਣ ਜਾਣਾ, ਕੋਈ ਨੀ, ਥੋੜਾ ਬਹੁਤਾ ਮੈਂ ਰੱਖ ਵੀ ਦਿੱਤਾ।
ਕੋਈ ਗੱਲ ਨਹੀਂ, ਮੈਂ ਵੀ ਸਮਝਾਇਆ ਸੀ ਇਹਨੂੰ
ਨਹੀਂ ਨਹੀਂ, ਇਹੋ ਜਿਹੀ ਨਹੀਂ ਕੋਈ ਗੱਲ।
ਆਹ ਹਮ।
ਵੀ ਤੁਹਾਡੀ ਚੀਜ਼ ਬਣਨੀ ਆ, ਕੋਈ ਗੱਲ ਨਹੀਂ।
ਆਹੋ, ਚਲੋ ਪਾਉਣ ਲਾਉਣ ਨੂੰ ਥੋੜਾ ਜਿਹਾ ਰੱਖਿਆ, ਇਹ ਵੀ ਨੀ ਵੀ ਤੁਹਾਨੂੰ ਹੀ।
ਅੱਛਾ ਅੱਛਾ,
ਤੇ ਚਲੋ ਜਿਹੜੀ ਲੋੜ ਪਈ ਉਹ ਵੀ ਕਰਨੀ ਪੂਰੀ।
ਤੁਹਾਨੂੰ ਜ਼ਿਆਦਾ ਫਿਕਰ ਵਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਕੋਈ ਨਹੀਂ, ਜਦੋਂ ਜਾਇਦਾਦ ਬਣ ਗਈ, ਸੋਨਾ ਸਾਨਾ ਆਪੇ ਬਣ ਜਾਣਾ ਮੁੜ ਕੇ।
ਆਹ ਇਹ ਤੇ ਏਦਾਂ ਹੀ ਆ। ਹਾਂ ਹਾਂ, ਬਣ ਜਾਣਾ।
ਵੇਖੋ ਭੈਣ ਜੀ, ਪੈਸੇ ਫੜੇ ਰਤੜੇ ਨੇ ਜਿਹੜੇ ਲੱਥ ਲੁੱਥ ਜਾਂਦੇ ਹੁੰਦੇ ਆ।
ਹਾਂ, ਇਹ ਹੁੰਦਾ ਹੀ ਗੱਲ।
ਇਹ ਆ ਵੀ ਜਿਹੜੀ ਹੁਣ ਅੱਜ ਤੁਸੀਂ ਚੀਜ਼ ਪੈਲੀ ਲੈ ਲੈਣੀ ਹੈ ਨਾ, ਇਹ ਗਹਿਣਾ ਬਣ ਜਾਣਾ ਸਾਰੀ ਉਮਰ।
ਹਾਂ, ਗਹਿਣਾ ਬਣ ਜਾਣਾ, ਇਹ ਤੇ ਏਦਾਂ ਹੀ ਆ।
ਹਾਂਜੀ। ਉਹ ਆੜ੍ਹਤੀਆ ਲੇਟ ਕਹਿੰਦਾ ਸੀ, ਆਂਦਾ ਕਣਕ ਦੇ ਪੈਸੇ ਲੇਟ ਆਉਣੇ ਆ,
ਠੀਕ ਹੈ ਠੀਕ ਹੈ।
ਅੱਛਾ,
ਤੇ ਕੋਈ ਨਹੀਂ ਉਧਰ ਆਉਣਗੇ ਤੇ ਤੁਹਾਡੇ ਫਿਰ ਮੋੜ ਦਾਂਗੇ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ, ਤੂੰ ਐਡੀ ਕਾਹਲੀ ਨਾ ਕਰੀ, ਕੋਈ ਗੱਲ ਨਹੀਂ।
ਐਡੀ ਕਾਹਲੀ ਨਾ ਕਰੀ ਪ੍ਰਾਹੁਣਿਆ, ਕੋਈ ਗੱਲ ਨਹੀਂ।
ਆਹੋ, ਆ ਜਾਣਗੇ ਸਾਡੇ ਪੈਸੇ, ਕਿਤੇ ਭੱਜ ਨਹੀਂ ਗੇ ਚੱਲੇ।
ਹਾਂ।
ਤੁਸੀਂ ਆਰਾਮ ਦੇ ਨਾਲ ਵਰਤੋ ਪੈਸੇ, ਕੋਈ ਗੱਲ ਨਹੀਂ, ਫਿਕਰ ਨਾ ਕਰਿਓ ਆਪਣੀ ਗੱਲ ਦੀ।
ਹਾਂ, ਚਲੋ ਕੋਈ ਨਹੀਂ ਭੈਣ ਜੀ,
ਠੀਕ। ਹਾਂ, ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਚਲੋ ਭੈਣ ਭਰਾ ਹੀ ਭੈਣ ਭਰਾ ਦਾ ਜ਼ਰੂਰ ਹੁੰਦਾ ਵਾ।
ਰਲ ਮਿਲ ਕੇ ਹੀ ਕੰਮ ਚੱਲਦੇ ਆ, ਇੱਕ ਦੂਜੇ ਦੀ ਮਦਦ ਕਰਦੀ ਆਈ ਦੁਨੀਆ ਤੇ ਕਰੇਗੀ ਤੇ ਫੇਰ ਹੀ ਹੁੰਦਾ।
ਹਾਂਜੀ ਹਾਂਜੀ, ਬਿਲਕੁਲ।
ਤੇ
ਫੇਰ ਹੀ ਆ, ਫੇਰ ਹੀ ਆ।
ਹਾਂ
ਨਾਲੇ ਮੰਮੀ ਇਹਨਾਂ ਨੇ ਨਹੀਂ ਕਰਨੀ ਤੇ ਹੋਰ ਕਿੰਨੇ ਕਰਨੀ ਆ?
ਹਾਂ, ਇਹ ਤੇ ਹੈ ਹੀ ਆ।
ਵੇਖਾਂ ਸਾਡੀ ਧੀ ਕਿੱਡੀ ਸਿਆਣੀ ਆ, ਹੈ।
ਨਹੀਂ ਨਹੀਂ, ਕੋਈ ਨਹੀਂ ਨਹੀਂ, ਕੋਈ ਨਹੀਂ ਪਤਾ
ਹਾਂ ਹਾਂ
ਆਹ, ਸਾਡੀ ਪੁੱਤਾਂ ਵਰਗੀ ਧੀ ਆ, ਇਹਦੇ
ਤੇ ਤੋਂ ਆਪਾਂ ਭੱਜੇ ਆ ਕਿਤੇ।
ਹਾਂ,
ਵਾਸਤੇ ਨਹੀਂ ਕਰਨਾ ਤਾਂ ਆਪਾਂ ਕਿਹਦੇ ਵਾਸਤੇ ਕਰਨਾ ਵਾ?
ਇਹ ਤੇ ਏਦਾਂ ਹੀ ਭੈਣ ਜੀ।
ਕੋਈ ਗੱਲ
ਹਾਂ ਪੁੱਤ, ਜਦੋਂ ਤੂੰ ਗਈ ਸੀ ਨਾ ਤੇ ਮੈਂ ਅੰਦਰ ਗਈ ਤੇ ਤੇਰਾ ਸੂਟ ਵੇਖਿਆ, ਮੈਂ ਸਗੋਂ ਤੈਨੂੰ ਆਪ ਫੋਨ ਲਾਉਣਾ ਸੀ। ਚੱਲ ਕੋਈ ਨਹੀਂ, ਜੇ ਰਹਿ ਗਿਆ ਨਾ ਆਉਂਦੇ ਜਾਂਦੇ ਹੱਥ ਪਹੁੰਚਾ ਦਾਂਗੇ। ਅੱਛਾ, ਤੁਹਾਨੂੰ ਨਹੀਂ ਪੁੱਛਿਆ? ਅੱਛਾ ਅੱਛਾ, ਮੁੰਡਿਆਂ ਨੂੰ ਪੁੱਛਿਆ। ਤੇ ਜੇ ਭਲਾ ਤੁਹਾਨੂੰ ਵੀ ਪੁੱਛ ਲਈ ਨੀ, ਕਿੱਡੀ ਕੁ ਵੱਡੀ ਗੱਲ ਸੀ। ਚੱਲ ਕੋਈ ਨਹੀਂ ਪੁੱਤ, ਉਹ ਕਰਦੀ ਆਪਣੀਆਂ ਮਰਜ਼ੀਆਂ ਤੇ ਤੂੰ ਨਾ ਮੇਰੀ ਧੀ ਕੋਈ ਗੱਲ ਕਰੀ। ਹਾਂ, ਚੱਲ ਕੋਈ ਗੱਲ ਨਹੀਂ, ਜੋ ਕਰਦੀ ਹੈ ਨਾ ਉਹਨੂੰ ਕਰਨ ਦੇ। ਅੱਛਾ ਅੱਛਾ, ਠੀਕ ਆ। ਚੱਲ ਚੰਗਾ ਪੁੱਤ, ਮੈਂ ਵੀ ਕੋਈ ਕੰਮ ਕਰ ਲਾਂ ਤੇ ਮੇਰੀ ਸੁਣ ਲੈ ਗੱਲ, ਤੂੰ ਨਹੀਂ ਫਿਕਰ ਕਰਨਾ ਕਿਸੇ ਗੱਲ ਦਾ। ਹਾਂ, ਵੇਖ ਲੈ ਜੇ ਆਨੀ ਇਹਦੇ ਡੈਡੀ ਹੱਥ ਸੂਟ ਘੱਲ ਦਿੰਨੀ। ਚੱਲ ਠੀਕ ਆ, ਠੀਕ ਆ, ਠੀਕ। ਅੱਛਾ, ਆ ਗਿਆ ਵਾ ਕੋਈ? ਚੱਲ ਕੱਟ ਦੇ ਫਿਰ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਲੈ ਵੇਖ ਲੈ ਇਹ ਜਨਾਨੀ ਦੇ ਕੰਮ ਵੀ, ਜੇ ਭਲਾ ਤੂੰ ਮੁੰਡਿਆਂ ਨੂੰ ਪੁੱਛਿਆ ਤਾਂ ਉਹਨਾਂ ਵਿਚਾਰੀਆਂ ਨੂੰ ਵੀ ਪੁੱਛ ਲੈ, ਉਹਨਾਂ ਨੇ ਇੱਕ ਸਿਰਫ ਕੰਮ ਵਾਸਤੇ ਰੱਖਿਆ ਵਾ।
ਸ਼ਰਨ ਦੀ ਮਾਂ,
ਹਾਂਜੀ।
ਉਹ ਕਿਹਦਾ ਫੋਨ ਆਉਣ ਡਿਆ ਵਾ?
ਫੋਨ ਕਿਹਦਾ ਆਉਣਾ, ਕੁੜੀ ਦਾ ਆਉਣ ਡਿਆ।
ਤੇ ਮੇਰੇ ਨਾਲ ਵੀ ਕਰਾ ਲੈਣੀ ਗੱਲ। ਕੱਟਤਾ ਵਾ?
ਹੁਣ ਤਾਂ ਕੱਟਦਾ, ਮੈਨੂੰ ਨਹੀਂ ਨਾ ਪਤਾ ਵੀ ਤੁਸੀਂ ਬਾਹਰ ਬੈਠੇ, ਮੈਂ ਤਾਂ ਕੰਮ ਕੁਮ ਕਰਦੇ ਹੋਣੇ।
ਹੂੰ।
ਆ ਸ਼ਦੈਨ ਦੇ ਕੰਮ ਵੇਖ ਲਓ।
ਕੀ ਹੋਇਆ?
ਸ਼ਦੈਨ ਜੀ ਉਦੋਂ ਦਾ ਸੂਟ ਛੱਡ ਗਈ ਸੀ ਇੱਥੇ, ਉਹ ਤੇ ਮੈਂ ਵੇਖਿਆ ਤੇ ਚੱਲ ਮੈਂ ਸਾਂਭ ਦਿੱਤਾ ਸੀ।
ਹੂੰ।
ਮੈਂ ਸਗੋਂ ਦੱਸਾਂਗੀ ਤੇ ਦੱਸਣ ਦਾ ਮੇਰਾ ਟਾਈਮ ਹੀ ਨਾ ਲੱਗਾ ਤੇ ਆ ਹੋਰ ਕੰਮ ਇੱਕ ਹੋਇਆ ਈ।
ਕੀ ਹੋ ਗਿਆ? ਸੌਖੀ ਆ?
ਆ ਜਿਹੜੀ ਇਹਦੀ ਸੱਸ ਸੀ, ਸਾਰਾ ਦਿਨ ਵਿਚਾਰੀਆਂ ਦੋਵੇਂ ਕੰਮ ਕਰਦੀਆਂ ਈ ਤੇ ਕਿਤੇ ਕੁੜੀ ਦੀ ਮਦਦ ਕੀਤੀ ਆ, ਉਹ ਪੈਲੀ ਪੂਲੀ ਲੈਣੀ ਹੋਣੀ ਆ ਤੇ ਇਹਨਾਂ ਨੂੰ ਵੀ ਪੁੱਛ ਲੈ ਕਿ ਕਾਹਦੇ ਵਾਸਤੇ ਖੜੀਆਂ ਵਾਂ।
ਹਾਂ, ਹੂੰ। ਹੂੰ।
ਜੇ ਇਹਨਾਂ ਦੀ ਸਲਾਹ ਨਹੀਂ ਲੈਣੀ ਤਾਂ ਹੁਣ ਕਿਤੇ ਕੁੜੀ ਨੂੰ ਪੈਸੇ ਦੇਣ ਗਈ ਆ ਤੇ ਇਹਨਾਂ ਨੂੰ ਪੁੱਛਿਆ ਹੀ ਨਹੀਂਗਾ।
ਉਹ ਚੱਲ ਉਹਨਾਂ ਦੇ ਘਰ ਦੀ ਗੱਲ ਆ, ਜਿੱਦਾਂ ਮਰਜ਼ੀ ਕਰਨ। ਨਾਲੇ ਉਹ ਅੱਗੇ ਵੀ ਤਗੜੇ ਬੰਦੇ ਆ, ਉੱਥੇ ਕੀ ਆ, ਜੇ ਉਹਨਾਂ ਲੈ ਲਈ ਥੋੜੀ ਬਹੁਤੀ ਮਦਦ ਤੇ ਆਪੇ ਮੁੜ ਕੇ ਮੋੜ ਛੱਡਣਗੇ।
ਤੇ ਜਦੋਂ ਫਿਰ ਅਸੀਂ ਨੂੰਹਾਂ ਵਿਆਹ ਕੇ ਲਿਆਉਂਦੇ ਆ ਤੇ ਮੁੜ ਕੇ ਅਸੀਂ ਆਨੇ ਨੂੰਹਾਂ ਤੋਂ ਪਰਦੇ ਰੱਖੀਏ ਤੇ ਫਿਰ ਲਿਆਉਣ ਦਾ ਕੀ ਫਾਇਦਾ ਵਾ?
ਉਹ ਯਾਰ ਤੂੰ ਕਿਉਂ ਖਾਮ ਖਾ ਡਈ ਐਵੇਂ? ਤੈਨੂੰ ਕੀ ਕਰਨੇ ਹੈ ਜਿੱਦਾਂ ਕਰਦੇ ਆ ਆਪਣੇ ਘਰ 'ਚ, ਨੂੰਹਾਂ ਨੂੰ ਪੁੱਛੇ, ਪੁੱਤਾਂ ਨੂੰ ਪੁੱਛੇ, ਜਿਹਨੂੰ ਮਰਜ਼ੀ ਪੁੱਛੇ। ਅਸੀਂ ਐਵੇਂ ਜਾ ਕੇ ਉਲਝ ਗਏ ਉਹਦੇ ਨਾਲ ਇਹਨਾਂ ਗੱਲਾਂ ਤੋਂ।
ਪਰ ਚੱਲ ਨਿਆਣੀਆਂ ਉਹਨਾਂ ਦੀ ਵੀ ਢਿੱਡ ਚ ਰੀਝ ਵਾ ਵੀ ਜੇ ਕੋਈ ਕੰਮ ਕਰਨਾ ਸਾਨੂੰ ਵੀ ਦੱਸ ਦਿਆ ਕਰਨ।
ਉਹ ਗੱਲ ਤੇ ਤੇਰੀ ਠੀਕ ਆ, ਪਰ ਐਵੇਂ ਨਿੱਕੀ ਨਿੱਕੀ ਗੱਲ ਤੇ ਜਾ ਕੇ ਫਿਰ ਲੜਨਾ ਹੁੰਦਾ ਵਾ? ਕੋਈ ਗੱਲ ਨਹੀਂ, ਜੇ ਪੁੱਛ ਲਿਆ ਤਾਂ ਵੀ ਠੀਕ ਆ, ਨਹੀਂ ਪੁੱਛ ਲਿਆ ਤਾਂ ਵੀ ਠੀਕ ਆ। ਜੇ ਸਿਆਣੀ ਹੁੰਦੀ ਤੇ ਸਾਰਿਆਂ ਨੂੰ ਬਾਹਲ ਲੈਂਦੀ।
ਇਹ ਜਨਾਨੀ ਸਾਰੀ ਉਮਰ ਆਪਣੀਆਂ ਹੀ ਮਰਜ਼ੀਆਂ ਕਰਦੀ ਰਹੀ, ਇਹਨੇ ਨਹੀਂ ਟੱਬਰ ਦੀ ਪਰਵਾਹ ਕੀਤੀ। ਪਤਾ ਨਹੀਂ ਇਹਨੇ ਅਰਕਾ ਮੁੰਡਿਆਂ ਨੂੰ ਕਿੱਦਾਂ ਪੁੱਛ ਲਿਆ।
ਤੂੰ ਬਗਾਨੀਆਂ ਟੈਨਸ਼ਨ ਐਵੇਂ ਚੁੱਕੀ ਫਿਰਨੀ ਆ, ਆਪਣਾ ਕੋਈ ਕੰਮ ਕਾਰ ਕਰ। ਉਦਾਂ ਕੁੜੀ ਨੂੰ ਸਮਝਾਉਣਾ ਸੀ ਕਿ ਤੂੰ ਉਹਨਾਂ ਕੋਲ ਮਾੜੀ ਚੰਗੀ ਕਰੀ, ਜੋ ਕਰਦੇ ਕਰਨ ਦੇ।
ਕੁੜੀ ਨੂੰ ਤਾਂ ਮੈਂ ਸਮਝਾਤਾ ਸੀ, ਉਹਨੇ ਤੇ ਵਿਚਾਰੀ ਨੇ ਕੀ ਗੱਲ ਕਰਨੀ, ਉਹ ਅੱਗੇ ਕਿਹੜੀ ਕਰਦੀ ਹੈ।
ਮੇਰੀ ਗੱਲ ਸੁਣੋ, ਦੇ ਦਿਓ ਫਿਰ ਚੈੱਕ ਤੇ ਚੱਲੀਏ ਟਾਈਮ ਦੇ ਨਾਲ ਫਿਰ ਆਪਾਂ ਵੀ।
ਆ ਲੈ
ਤੇ ਮੰਮੀ ਆਏ ਕਦੋਂ ਤੇ ਜਾਣਾ ਕਦੋਂ ਤੁਸੀਂ? ਅਜੇ ਬਹੁ ਤੇ।
ਨਹੀਂ ਬਹਿਣਾ ਨੀਗਾ ਪੁੱਤ, ਆਪਾਂ ਛੇਤੀ ਚੱਲ ਜਾਣਾ ਵਾ।
ਇੱਧਰ ਵੇਖ,
ਹਾਂਜੀ
ਇਹ ਤੇ ਨਾ ਤਰੀਕ ਪਾ ਲਿਓ,
ਹਾਂ ਠੀਕ
ਰਕਮ ਭਰਤੀ ਤੇਰੇ ਡੈਡੀ ਨੇ।
ਠੀਕ ਆ?
ਠੀਕ।
ਆਹੋ, ਜਿੰਨਾ ਤੁਸੀਂ ਕਿਹਾ ਉਹਨਾਂ ਕਰਤਾ ਸਾਰਾ ਕੰਮ, ਤੇ ਆਹ ਨਾ ਤਰੀਕ ਪਾ ਲਿਓ ਜਿੱਦਣ ਕੈਸ਼ ਕਰਾਉਣਾ ਵਾ।
ਠੀਕ ਹੈ ਡੈਡੀ।
ਮੇਰੀ ਗੱਲ ਸੁਣ, ਪ੍ਰਾਹੁਣੇ ਨੂੰ ਆਵਾਜ਼ ਮਾਰ, ਆਪਣੀ ਸੱਸ ਨੂੰ ਆਵਾਜ਼ ਮਾਰ।
ਆਹੋ, ਤੇ ਪ੍ਰਾਹੁਣੇ ਨੂੰ ਦੱਸ ਦੀ।
ਤੁਸੀਂ ਇੱਕ ਮਿੰਟ ਖਲੋ ਜਾਓ, ਉਹਨਾਂ ਨੂੰ ਫੜਾਉਂਦੇ ਆ।
ਚਲੋ ਵੀਰ,
ਆਹ ਮਾਰ ਪੁੱਤ ਆਵਾਜ਼।
ਤੇ ਮੰਮੀ ਉਹ ਸੱਸ ਮੇਰੀ ਤੇ ਉਹ ਨਾ ਚਾਚੀ ਜੀ ਨੇ ਕੋਈ ਕੰਮ ਹੀ ਉਹਨਾਂ ਨੂੰ ਤੇ ਉਹ ਬੁਲਾ ਕੇ ਲੈ ਕੇ ਗਈ ਆ।
ਅੱਛਾ ਅੱਛਾ ਅੱਛਾ,
ਉਹ ਮੇਰੀ ਗੱਲ ਸੁਣ ਕੰਬੀ ਜੀ, ਪ੍ਰਾਹੁਣੇ ਨੂੰ ਮਾਰ ਆਵਾਜ਼।
ਚੱਲ ਡੈਡੀ, ਮੈਂ ਉਹਨਾਂ ਨੂੰ ਜਸਪਿੰਦਰ ਨੂੰ ਬੁਲਾ ਲਿਆ।
ਉਹ ਫੇਰ ਉਹੀ ਗੱਲਾਂ ਨਹੀਂ ਕਰਨੀਆਂ।
ਬੁਲਾ ਲਾ ਉਹਨੂੰ, ਬੁਲਾ ਲਾ।
ਆਹ
ਫਿਰ ਵੀ ਉਹਨਾਂ ਦੇ ਸਾਹਮਣੇ ਦਿੱਤੇ ਹੋਣਗੇ ਤੇ ਅਗਲਿਆਂ ਨੂੰ ਪਤਾ ਹੋਊਗਾ, ਫਿਰ ਕਹਿਣਾ ਆਪਣੀ ਧੀ ਨੂੰ ਫੜਾ ਕੇ ਚਲ ਗਏ ਆ, ਹਨਾ?
ਉਹ ਨਹੀਂ ਨਹੀਂ, ਉਹ ਤੇ ਗੱਲ ਵਾ। ਆਹ
ਚੱਲ ਕੋਈ ਨੀ, ਪ੍ਰਾਹੁਣਾ ਘਰ ਤੇ ਹੈ ਹੀ ਆ ਨਾ, ਪ੍ਰਾਹੁਣੇ ਨੂੰ ਫੜਾ ਦਿੰਦੇ ਆ।
ਉਹ ਤੇ ਗੱਲ।
ਆਏ ਨੀ ਗਏ ਜੇ, ਪਤਾ ਨੀ ਪ੍ਰਾਹੁਣਾ ਕਿੱਥੇ ਚਲ ਗਿਆ ਵਾ।
ਓਏ ਆਇੰਦੇ ਇੱਥੇ, ਉਹ ਇੱਥੇ ਹੋਣੇ ਆ ਇੱਥੇ।
ਲੈ ਆ ਹੀ ਗਏ ਆ।
ਆ ਲੈ ਪੁੱਤ ਚੈੱਕ ਹੈਂ, ਤੈਨੂੰ ਵੀ ਸਮਝਾਦਾ, ਜਿੱਦਣ ਜਾਣਾ ਵਾ ਨਾ ਬੈਂਕ 'ਚ, ਤਰੀਕ ਆਪਣੇ ਹਿਸਾਬ ਨਾਲ ਪਾ ਦਿਓ ਜਿੱਦਾਂ ਕੈਸ਼ ਕਰਾਉਣਾ ਵਾ।
ਹਾਂਜੀ ਹਾਂਜੀ। ਠੀਕ।
ਹੈਂ, ਤੇ ਬਾਕੀ ਮੈਂ ਸਾਈਨ ਸੂਨ ਕਰਦੇ ਸਾਰੇ।
ਹਾਂਜੀ। ਚਲੋ।
ਠੀਕ ਆ, ਆ ਲਓ ਫੜੋ ਹੱਥ।
ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ।
ਮੇਰੀ ਗੱਲ ਸੁਣ ਪੁੱਤ, ਏਦਾਂ ਨੀ ਕਹੀਦਾ ਹੁੰਦਾ।
ਹਾਂ,
ਕੋਈ ਗੱਲ ਨੀ, ਅਸੀਂ ਕਿਹੜੇ ਓਪਰੇ ਆ, ਅਸੀਂ ਵੀ ਤੇਰੇ ਮਾਂ ਪਿਓ ਹੀ ਆ।
ਹਾਂਜੀ।
ਤੇ ਨਾਲੇ ਨਾ ਜੇ ਸਰ ਜੂਗਾ ਤੇ ਠੀਕ ਆ, ਜੇ ਹੋਰ ਪੈਸਿਆਂ ਦੀ ਲੋੜ ਜਾਪੂਗੀ ਨਾ ਤੇ ਤੂੰ ਫੋਨ ਕਰਦੀ ਝੱਕੀ ਨਾ।
ਚਲੋ ਕੋਈ ਨਹੀਂ, ਏਦਾਂ ਹੀ ਆ, ਲੋੜ ਤੁਹਾਨੂੰ ਲੋੜ ਹੋਊਗੀ ਤਾਂ ਅਸੀਂ ਪੂਰੀ ਕਰ ਦਾਂਗੇ ਹਨਾ।
ਆਹ
ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ।
ਚੱਲ ਪੁੱਤ ਕੋਈ ਗੱਲ ਨੀ।
ਕੋਈ ਨੀ ਮੰਮੀ, ਆਪਾਂ ਰੱਖਣੇ ਨਹੀਂ ਆ, ਮੋੜ ਦੇਵਾਂਗੇ ਆਪਾਂ ਇਹਨਾਂ ਨੂੰ।
ਆਹ ਉੱਦਾਂ ਤੇ ਮੈਂ ਹਾਂਜੀ ਹਾਂਜੀ।
ਉਹ ਚੱਲ ਕੋਈ ਨਹੀਂ।
ਲੈ ਦੱਸ, ਤੂੰ ਬਹੁਤੀ ਕਾਹਲੀ ਆ।
ਫਿਰ ਵੀ ਘਰਾਂ ਵਰਗੇ ਘਰ ਹੁੰਦੇ ਫਿਰ ਵੀ।
ਉਹ ਉੱਦਾਂ ਤੇ ਮੈਂ ਡਰ ਨਹੀਂ ਦਿਆਂ ਸੀ, ਮੁੰਡੇ ਨੇ ਮੈਨੂੰ ਡਰਾਤਾ ਸੀ ਵੀ ਉਹ ਰਿਸ਼ਤੇਦਾਰ ਛੱਡਣੇ ਹੁਣ ਨਾ, ਉਹਨਾਂ ਕੋਲ ਪੈਸੇ ਲੈ ਲਓ ਚਾਹੇ ਦੇ ਦਿਓ।
ਹਾਂ ਅੱਛਾ,
ਤੇ ਪਰ ਮੈਂ ਕਿਹਾ ਸਾਰੇ ਰਿਸ਼ਤੇਦਾਰ ਇੱਕੋ ਜਿਹੇ ਨਹੀਂ ਹੁੰਦੇ,
ਨਹੀਂ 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 ਨਹੀਂ
ਉਹ ਨਹੀਂ ਨਹੀਂ ਪੁੱਤ,
ਲੋੜਾਂ ਪੂਰੀਆਂ
ਨਹੀਂ ਨਹੀਂ,
ਉਹ ਨਹੀਂ ਨਹੀਂ, ਉਹ ਨਹੀਂ,
ਕਰਨੀਆਂ ਹੀ ਹੁੰਦੀਆਂ।
ਹਾਂ ਲੈ ਇਹ ਆਹੋ,
ਉਹ ਸੋਚ ਹੁੰਦਾ ਇੱਕ ਅੱਧਾ ਇਹੋ ਜਿਹਾ ਬੰਦਾ।
ਹਾਂਜੀ ਹਾਂਜੀ ਹਾਂਜੀ।
ਹਾਂ,
ਨਾਲੇ ਸਾਡਾ ਕੁਛ ਵੰਡਿਆ ਪੁੱਤ, ਸਾਡੀ ਤੇ ਇੱਕੋ ਹੀ ਗੱਲ ਵਾ।
ਹਾਂਜੀ।
ਹੈਂ, ਇਹੋ ਜਿਹੀ ਨੀ ਗੱਲ ਕੋਈ ਵੀ, ਦਿਲ 'ਚ ਨਾ ਕੋਈ ਗੱਲ ਲਿਆਵੀਂ ਤੂੰ ਆਰਾਮ ਨਾਲ ਪੈਸੇ ਵਰਤ, ਐਡੀ
ਠੀਕ।
ਤੁਸੀਂ ਆ ਨਾ ਆਪਣਾ ਅਰਮਾਨ, ਆਪਣਾ ਕਾਰੋਬਾਰ ਜਿਹੜਾ ਆਰੰਭਿਆ ਵਾ ਨਾ,
ਛੇਤੀ ਮੋੜਨ ਦੀ ਕੋਈ ਲੋੜ ਨਹੀਂ ਆ।
ਹਾਂਜੀ।
ਉਹਨੂੰ ਨੇਪਰੇ ਲਾਓ, ਠੀਕ ਆ? ਤੇ ਕੋਈ ਗੱਲ ਨਹੀਂ, ਪੈਸਿਆਂ ਦੀ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ ਵੀ ਕਦੋਂ ਵਾਪਸ ਕਰਨੇ ਕਦੋਂ ਨਹੀਂ। ਜਦੋਂ ਸਾਨੂੰ ਕਿਤੇ ਲੋੜ ਹੋਊਗੀ ਨਾ, ਅਸੀਂ ਆਪ ਹੀ ਮੰਗ ਲਾਂਗੇ ਤੁਹਾਡੇ ਕੋਲ, ਠੀਕ ਆ?
ਠੀਕ।
ਆਹੋ,
ਆਹੋ, ਐਵੇਂ ਨਾ ਮਨ ਤੇ ਬੋਝ ਲਈ ਫਿਰ। ਕੁੜੀਏ ਤੂੰ ਵੀ ਸੁਣ ਲਾ।
ਤੇ ਫਿਕਰ ਨਾ ਕਰਿਓ ਕਿਸੇ ਗੱਲ ਦਾ, ਚੰਗਾ?
ਨਹੀਂ ਨਹੀਂ, ਕੋਈ ਗੱਲ ਨਹੀਂ।
ਆਹ
ਆਹੋ, ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਤੇ ਪੁੱਤ ਵਿੱਚ ਚ ਫੋਨ ਕਰਿਆ ਕਰੋ।
ਹਾਂਜੀ ਹਾਂਜੀ, ਨਹੀਂ ਅਮਨ ਨੂੰ ਦੱਸ ਦੀਦਾ, ਇਹ ਚ ਜ਼ਰੂਰੀ ਰਹਿੰਦੀ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਫਿਰ ਚੱਲੀਏ।
ਨਹੀਂ ਨਹੀਂ, ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਸਾਡੀ ਧੀ ਹੈ। ਆਹੋ ਚੱਲੀਏ ਆਪਾਂ।
ਨਹੀਂ ਮੰਮੀ, ਮੈਂ ਚਾਹ ਲਿਆਉਣ ਲੱਗੀ, ਤੁਸੀਂ ਬਹੋ,
ਬਹਿ ਜਾਓ।
ਲੈ ਠੰਡਾ ਪੀ ਲਿਆ ਵਾ ਪੁੱਤ, ਹੁਣ ਚਾਹ ਤਾਂ ਬਾਕੀ ਰਹਿ ਗਈ
ਚਾਹ ਬਣੀ ਹੈ। ਨਹੀਂ ਨਹੀਂ,
ਨਹੀਂ ਨਹੀਂ, ਚਾਹ ਪੀ ਕੇ ਜਾਇਓ।
ਆ।
ਚੱਲ ਪੀ ਲਾ ਘੁੱਟ ਘੁੱਟ ਫਿਰ ਕਹਿਣ ਦੇ।
ਚਲੋ ਕੋਈ ਨੀ,
ਆ ਲਾਈਟ ਆਉਂਦੀ ਜੀ, ਏਸੀ ਲਾ ਦਿਓ।
ਦੱਸ ਦਿੰਦਾ।
ਚਲੋ ਕੋਈ ਨੀ।
ਚਲੋ ਡੈਡੀ, ਆਇਆ ਮੈਂ ਇੱਕ ਮਿੰਟ।
ਚੰਗਾ ਪੁੱਤ, ਕੋਈ
ਲੈ ਵੇਖਾਂ, ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ ਵਾ ਰੱਬ ਨੇ ਮੇਰੀ ਧੀ ਨੂੰ, ਹੈਂ।
ਹਾਂ,
ਨਾਲੇ ਇੱਕ ਵਾਰੀ ਪੈਸੇ ਲਾਏ ਹੋਣ ਨਾ ਤੇ ਧੀ ਪੁੱਤ ਸੌਖਾ ਰਹਿੰਦਾ, ਮੁੜ ਕੇ ਮੁੜ ਕੇ ਵੇਖਣਾ ਤਾਂ ਨਹੀਂ ਪੈਂਦਾ ਬਾਰ-ਬਾਰ।
ਇਹ ਤੇ ਗੱਲ ਤੇਰੀ ਠੀਕ ਬਿਲਕੁਲ।
ਠੀਕ ਆ ਨਾ? ਹੁਣ ਹਰ ਇੱਕ ਚੀਜ਼ ਇਹਦੇ ਘਰ ਹੈਗੀ ਆ, ਕਮੀ ਥੋੜਾ ਵਾ ਕਿਸੇ ਚੀਜ਼ ਦੀ।
ਹੂੰ, ਨਹੀਂ ਨਹੀਂ, ਕੋਈ ਗੱਲ ਨਹੀਂ, ਬੜਾ ਮਾਰਾ ਦਿੱਤਾ ਜੇ।
ਆਹੋ, ਭਰਿਆ ਵਾ ਘਰ ਸਾਰਾ ਮੇਰੀ ਧੀ ਦਾ, ਐ ਕਿਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਨਹੀਂ, ਕੋਈ ਗੱਲ ਹੀ ਨਹੀਂ।
ਚੱਲ ਮਹਾਰਾਜ ਸੱਚੇ ਪਾਤਸ਼ਾਹ ਸੌਖੀ ਰੱਖੀ ਮੇਰੀ ਧੀ ਨੂੰ।
ਬਿਲਕੁਲ।
ਹੁਣ ਵੇਖਾਂ, ਹੁਣ ਆਪਾਂ ਮਦਦ ਕੀਤੀ ਹੈ ਥੋੜੀ ਬਹੁਤੀ, ਇਹਦੇ ਨਾਲ ਇੱਜ਼ਤ ਵੱਧ ਗਈ ਸਾਡੀ ਧੀ ਦੀ।
ਗੱਲ ਇੱਕ ਹੋਰ ਹੀ, ਉਹ ਪ੍ਰਾਹੁਣਾ ਖੁਸ਼ ਹੋ ਗਿਆ ਜੀ।
ਪ੍ਰਾਹੁਣਾ ਵੀ ਖੁਸ਼ ਵਾ ਤੇ ਉਹਦੀ ਮਾਂ ਵੀ ਖੁਸ਼ ਵਾ।
ਆਹੋ।
ਆਹੋ, ਉਹਨੂੰ ਵੀ ਪਤਾ ਲੱਗ ਗਿਆ ਆਪ ਵੀ ਲੈ ਕੇ ਆ ਗਏ ਉਸੇ ਵੇਲੇ।
ਵੀ ਆਪ ਆਏ ਪੈਸੇ ਲੈ ਕੇ। ਠੀਕ ਨੀ? ਚੰਗਾ ਵਾ, ਨਾਲੇ ਧੀ ਭੈਣ ਦੀ ਨਾ ਇੱਜ਼ਤ ਵੱਧ ਜਾਂਦੀ।
ਧੀ ਭੈਣ ਦੇ ਪੈਰ ਲਾਉਣੇ ਹੋਣ ਨਾ ਤੇ ਥੋੜਾ ਬਹੁਤਾ ਮਗਰ ਪੈਰਾ ਰੱਖਣਾ ਹੀ ਪੈਂਦਾ ਵਾ।
ਨਹੀਂ ਰੱਖਣਾ ਪੈਂਦਾ, ਰੱਖਣਾ ਪੈਂਦਾ, ਇਹਦੇ ਗੱਲ ਤੇ ਬਿਲਕੁਲ ਸਹੀ।
ਠੀਕ ਆ ਨਾ? ਐਦਾਂ ਨੀ ਧੀਆਂ ਵਸਦੀਆਂ ਜਿੰਨਾ ਚਿਰ ਮਗਰ ਨਾ ਜਾਓ, ਸਾਰੇ ਕੰਮ ਕਰਨੇ ਪੈਂਦੇ ਆ। ਪਰ ਮੈਨੂੰ ਬੜਾ ਸਕੂਨ ਮਿਲਦਾ ਇੱਥੇ ਆਣ ਕੇ।
ਚੱਲ। ਨਹੀਂ ਨਹੀਂ, ਵਧੀਆ।
ਆਹ ਬੜੀ ਖੁਸ਼ ਹੁੰਨੀ ਆ ਮੈਂ।
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਚੱਲ ਸ਼ੁਕਰ ਆ ਮਾਲਕ ਦਾ। ਹੈ ਪੀਏ ਘੁੱਟ ਚਾਹ ਤੇ ਚੱਲੀਏ ਫਿਰ ਦਵਾ ਦਵ।
ਉਹ ਤੇ ਗੱਲ ਵਾ। ਮੇਰੀ ਗੱਲ ਸੁਣ, ਨਿਆਣਿਆਂ ਨਾ ਵਾਸਤੇ ਨਾ ਭੋਲਾ ਦੀ ਰਾਹ ਚ।
ਉਹ ਲੈ ਕੇ ਜਾਊਂਗੀ।
ਆਹ।